ਫ਼ਲ ਅਤੇ ਸਬਜ਼ੀਆਂ ਦੀ ਕਾਸ਼ਤ ਅੱਜ ਦੇ ਸਮੇਂ ਦੀ ਮੁੱਖ ਮੰਗ ਏ। ਬਿਨਾਂ ਜ਼ਹਿਰਾਂ ਦੀ ਵਰਤੋਂ ਕੀਤੇ ਅਤੇ ਬਿਲਕੁਲ ਕੁਦਰਤੀ ਢੰਗ ਨਾਲ ਪੈਦਾ ਕੀਤੇ ਫ਼ਲ ਅਤੇ ਸਬਜ਼ੀਆਂ ਦਾ ਸੁਆਦ ਅਤੇ ਪੌਸ਼ਟਿਕਤਾ ਵਧੇਰੇ ਹੁੰਦੀ ਏ। ਵਪਾਰਕ ਪੱਧਰ 'ਤੇ ਫਲਾਂ ਅਤੇ ਸਬਜ਼ੀਆਂ ਦੀ ਕਾਸ਼ਤ ਕਰ ਰਹੇ ਬਹੁਤ ਸਾਰੇ ਕਿਸਾਨ ਹੁਣ ਦੇਸੀ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਕਰ ਰਹੇ ਹਨ। ਇਸ ਤਰ੍ਹਾਂ ਉਹਨਾਂ ਨੂੰ ਜਿਣਸ ਦਾ ਭਾਅ ਵੀ ਵੱਧ ਮਿਲਦਾ ਹੈ ਅਤੇ ਖੇਤੀਯੋਗ ਜ਼ਮੀਨ ਦੀ ਸਿਹਤ ਵੀ ਵਧੀਆ ਬਣੀ ਰਹਿੰਦੀ ਏ।
ਮੇਰਾ ਨਾਮ ਗੁਰਦੀਪ ਸਿੰਘ ਗਰੇਵਾਲ, ਮੈਂ ਪਿੰਡ ਗੱਦੋਵਾਲ, ਜ਼ਿਲ੍ਹਾ ਲੁਧਿਆਣਾ, ਪੰਜਾਬ ਤੋਂ ਰਹਿਣ ਵਾਲਾ ਅਤੇ ਇੱਥੇ ਮੈਂ ਪਿਛਲੇ ਲਗਭਗ ਅੱਠ ਨੌ ਸਾਲ ਤੋਂ ਖੇਤੀ ਕਰ ਰਿਹਾ, ਜਿਹੜੀ ਕਿ ਸਬਜ਼ੀਆਂ ਦੀ ਖੇਤੀ ਹੈ। ਇਸ ਤੋਂ ਪਹਿਲਾਂ ਅਸੀਂ ਜਿਹੜੀ ਖੇਤੀ ਕਰਦੇ ਸੀ ਕਣਕ ਝੋਨੇ ਦੀ, ਜਿਹੜੀ ਟ੍ਰੈਡੀਸ਼ਨਲ ਆਮ ਲੋਕ ਖੇਤੀ ਕਰ ਰਹੇ ਨੇ, ਅਸੀਂ ਉਹੀਓ ਖੇਤੀ ਕਰਦੇ ਸੀ। ਪਰ ਅਸੀਂ ਸੋਚਿਆ ਕਿ ਉਹਦੇ ਵਿੱਚ ਜਿਹੜੀ ਇਨਕਮ ਆ ਉਹ ਸੀਮਤ ਆ, ਲਿਮਟਿਡ ਆ, ਇੱਕ ਲਿਮਟ ਤੱਕ ਆਪਾਂ ਪੈਸਾ ਕਮਾ ਸਕਦੇ ਹਾਂ। ਇਸ ਲਈ ਅਸੀਂ ਥੋੜ੍ਹਾ ਜਿਹਾ ਦੂਸਰੇ ਪਾਸੇ ਨੂੰ ਸਬਜ਼ੀ ਵੱਲ ਨੂੰ ਆਉਣ ਦੀ ਕੋਸ਼ਿਸ਼ ਕੀਤੀ ਅਤੇ ਸਬਜ਼ੀ ਦੇ ਵਿੱਚ ਅਸੀਂ ਘੀਆ ਲਾਇਆ ਅਤੇ ਨਾਲ ਦੀ ਨਾਲ ਅਸੀਂ ਕਰੇਲਾ ਲਾਇਆ। ਇਹਦੇ ਵਿੱਚ ਕਾਫੀ ਜ਼ਿਆਦਾ ਏਰੀਏ 'ਚ ਲਾਇਆ ਅਤੇ ਇਹਦੇ ਵਿੱਚ ਕਾਫੀ ਸਾਨੂੰ ਇਨਕਮ ਹੋਈ। ਕਾਫੀ ਸਮੇਂ ਤੋਂ ਅਸੀਂ ਅੱਠ ਨੌ ਸਾਲ ਤੋਂ ਲਗਾਤਾਰ ਇਹ ਸਬਜ਼ੀ ਦੀ ਖੇਤੀ ਕਰਦੇ ਆ ਰਹੇ ਹਾਂ ਅਤੇ ਇਹਦੇ ਵਿੱਚ ਕਾਫੀ ਲੇਬਰ ਨੂੰ ਵੀ ਕੰਮ ਮਿਲ ਜਾਂਦਾ ਅਤੇ ਨਾਲ ਦੀ ਨਾਲ ਸਾਡੀ ਇਨਕਮ ਵੀ ਅੱਛੀ ਨਿਕਲ ਆਉਂਦੀ ਆ। ਅਤੇ ਹੁਣ ਅਸੀਂ ਸੋਚਿਆ ਕਿ ਇਹ ਜਿਹੜਾ ਸਾਡਾ ਚੱਲ ਰਿਹਾ ਹੈ ਉਹ ਤਾਂ ਚੱਲ ਹੀ ਰਿਹਾ ਬੜਾ ਵਧੀਆ, ਪਰ ਇਹਦੇ ਨਾਲ ਚੱਲਦੇ ਚੱਲਦੇ ਮੈਂ ਹੁਣ ਬਾਗ ਵੱਲ ਨੂੰ ਆਉਣ ਬਾਰੇ ਸੋਚਿਆ ਅਤੇ ਪਿਛਲੇ ਇੱਕ ਸਾਲ ਤੋਂ ਅਸੀਂ ਹੁਣ ਇਹ ਬਾਗ ਦੇ ਵਿੱਚ ਆਉਣ ਦੀ ਪਲੈਨਿੰਗ ਕੀਤੀ ਅਤੇ ਹੁਣ ਅਸੀਂ ਇਹ ਸਾਰਾ ਇੱਥੇ ਇੱਕ ਪਲੈਨਿੰਗ ਬਣਾਈ ਪੂਰੇ ਛੇ ਏਕੜ ਦੇ ਵਿੱਚ। ਪਹਿਲਾਂ ਅਸੀਂ ਕੋਈ ਬਾਰਾਂ ਤੇਰਾਂ ਏਕੜ ਦੇ ਵਿੱਚ ਸਬਜ਼ੀ ਦੀ ਖੇਤੀ ਕਰਦੇ ਸੀ। ਹੁਣ ਅਸੀਂ ਇਹ ਬਾਰਾਂ ਤੇਰਾਂ ਏਕੜ ਦੀ ਜਿਹੜੀ ਸਬਜ਼ੀ ਸੀ ਉਹਦੇ ਵਿੱਚੋਂ ਅੱਧਾ ਏਰੀਆ ਕੱਢ ਲਿਆ। ਜਿਹੜਾ ਛੇ ਏਕੜ ਦਾ ਏਰੀਆ ਅਸੀਂ ਇਹਨੂੰ ਪੂਰਾ ਔਰਗੈਨਿਕ ਦੇ ਵਿੱਚ ਲੈ ਕੇ ਜਾ ਰਹੇ ਹਾਂ ਅਤੇ ਨਾਲ ਦੀ ਨਾਲ ਅਸੀਂ ਇਹਨੂੰ ਬਾਗ ਦੇ ਵਿੱਚ ਕਨਵਰਟ ਕਰ ਦਿੱਤਾ। ਅਤੇ ਇਹ ਜਿਹੜਾ ਬਾਗ ਦੇ ਵਿੱਚ ਅਸੀਂ ਕਨਵਰਟ ਕੀਤਾ ਅਤੇ ਇਹਦੇ ਵਿੱਚ ਅਸੀਂ ਛੇ ਏਕੜ ਏਰੀਆ ਜਿਹੜਾ ਵੱਖਰਾ ਕਰ ਲਿਆ ਅਤੇ ਵੱਖਰੇ ਛੇ ਏਕੜ ਦੇ ਵਿੱਚ ਆਲੇ ਦੁਆਲੇ ਅਸੀਂ ਇੱਕ ਬਫਰ ਜ਼ੋਨ ਬਣਾਇਆ ਤਾਂ ਜੋ ਕਿਸੇ ਵੀ ਤਰੀਕੇ ਨਾਲ ਜਿਹੜੀਆਂ ਬਾਹਰੋਂ ਤੇਜ਼ ਹਵਾਵਾਂ ਆਈਆਂ ਨੇ ਉਹ ਨਾ ਆਉਣ ਜਾਂ ਕਿਸੇ ਗੁਆਂਢੀ ਦੀ ਕੋਈ ਸਪਰੇਅ ਹੁੰਦੀ ਆ ਉਹ ਸਾਡੇ ਖੇਤ 'ਚ ਨਾ ਆਵੇ। ਉਸ ਤਰ੍ਹਾਂ ਦੀ ਪਲੈਨਿੰਗ ਦੇ ਨਾਲ ਅਸੀਂ ਪੂਰਾ ਖੇਤ ਨੂੰ ਮਤਲਬ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਇਸ ਜਿਹੜਾ ਪੂਰਾ ਛੇ ਏਕੜ ਦਾ ਹੈ, ਇਹਦੇ ਵਿੱਚ ਜਿਹੜਾ ਏਰੀਆ ਸਾਡੇ ਕੋਲ ਬਚਿਆ ਉਹਦੇ ਵਿੱਚ ਅਸੀਂ ਇੱਕ ਏਕੜ ਡਰਾਗਨ ਫਰੂਟ ਲਾਇਆ।
ਅਤੇ ਇਹ ਡਰੈਗਨ ਫਰੂਟ ਸਾਡਾ ਤਕਰੀਬਨ ਅੱਜ ਇੱਕ ਸਾਲ ਦਾ ਹੋ ਗਿਆ ਅਤੇ ਇਹਦੇ ਵਿੱਚੋਂ ਕੁਛ ਡਰੈਗਨ ਫਰੂਟ ਨੇ ਜਿਹੜੇ ਉਹ ਪਿੱਲਰ ਦੀ ਹਾਈਟ ਤੱਕ ਚਲੇ ਗਏ ਨੇ ਅਤੇ ਉਮੀਦ ਆ ਕਿ ਅਗਲੇ ਸਾਲ ਇੱਕ ਦੋ ਫਰੂਟਿੰਗ ਸ਼ੁਰੂ ਹੋ ਜਾਏਗੀ ਅਤੇ ਤੀਸਰੇ ਸਾਲ ਸਾਨੂੰ ਅੱਛੀ ਫਰੂਟਿੰਗ ਦੇਣੀ ਸ਼ੁਰੂ ਕਰ ਦੇਗੀ। ਇਹ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਜਾ ਲਾਇਆ ਜਾ ਰਿਹਾ, ਪਰ ਸ਼ੁਰੂਆਤ ਦੇ ਵਿੱਚ ਅਸੀਂ ਕੀਤੀ ਹੈ ਸ਼ੁਰੂਆਤ, ਉਮੀਦ ਹੈ ਕਿ ਇਹ ਤੋਂ ਅਸੀਂ ਇੱਕ ਚੰਗੀ ਇਨਕਮ ਪੈਦਾ ਕਰ ਸਕਾਂਗੇ ਅਤੇ ਪੰਜਾਬ ਨੂੰ ਦੱਸ ਸਕਾਂਗੇ ਕਿ ਪੰਜਾਬ ਦੇ ਵਿੱਚ ਵੀ ਅਸੀਂ ਖੇਤੀ ਤੋਂ ਹਟ ਕੇ ਥੋੜ੍ਹਾ ਦੂਸਰੇ ਪਾਸੇ ਚੱਲ ਕੇ ਚੰਗੀ ਇਨਕਮ ਕ੍ਰੀਏਟ ਕਰ ਸਕਦੇ ਹਾਂ। ਹੁਣ ਇਸੇ ਤਰੀਕੇ ਨਾਲ ਮੈਂ ਫਿਰ ਜਿਹੜਾ ਟ੍ਰਡੀਸ਼ਨ ਆਮ ਚੱਲ ਰਿਹਾ ਬਾਗ ਦੇ ਵਿੱਚ ਅਮਰੂਦ, ਅਸੀਂ ਉਹ ਅਮਰੂਦ ਦੀਆਂ ਕਿਸਮਾਂ ਲਾਈਆਂ ਨੇ ਕੁਛ, ਜਿਹਦੇ ਵਿੱਚ ਵੀ ਐਨ ਆਰ ਵੀ ਹੈਗਾ, ਜਿਹਦੇ ਵਿੱਚ ਤਾਈਵਾਨ ਸੀਡਲੈਸ ਮੈਂ ਲਾਇਆ ਅਤੇ ਉਹ ਕਿਸਮਾਂ ਅਸੀਂ ਕਲਕੱਤੇ ਤੋਂ ਲਿਆ ਕੇ ਇੱਥੇ ਲਾਈਆਂ ਨੇ। ਕੁਛ ਅਸੀਂ ਹਿਸਾਰ ਯੂਨੀਵਰਸਿਟੀ ਵਾਲੇ ਉਹ ਜਿਹੜਾ ਹਿਸਾਰ ਸਫੈਦਾ ਉਹ ਵੀ ਲਾਇਆ ਅਤੇ ਇਹ ਅਸੀਂ ਲਾ ਕੇ ਇਹਨੂੰ ਵੀ ਅਸੀਂ ਬੜਾ ਵਧੀਆ ਚੱਲ ਰਿਹਾ ਅਤੇ ਅਮਰੂਦ ਸਾਡਾ ਉਮੀਦ ਆ ਕਿ ਇਸ ਸਾਲ ਤਾਂ ਥੋੜ੍ਹੀ ਫਰੂਟਿੰਗ ਆਈ ਆ, ਅਗਲੇ ਸਾਲ ਤੋਂ ਸਾਨੂੰ ਅੱਛੀ ਫਰੂਟਿੰਗ ਆਉਣੀ ਸ਼ੁਰੂ ਹੋ ਜਾਏਗੀ। ਅਤੇ ਇਹਦੇ ਨਾਲ ਹੀ ਅਸੀਂ ਫਿਰ ਅੱਗੇ ਜਾ ਕੇ ਫਿਰ ਇੱਕ ਏਕੜ ਦੇ ਵਿੱਚ ਜਿਹੜਾ ਅਸੀਂ ਐਪਲ ਵੇਰ ਲਾਇਆ ਹੈ ਅਤੇ ਐਪਲ ਵੇਰ ਜਿਹੜਾ ਕਿ ਪੰਜਾਬ 'ਚ ਹੈ ਨਹੀਂ ਹਾਲੇ ਕਿਤੇ, ਪਰ ਫਿਰ ਵੀ ਇਹ ਬੜਾ ਵਧੀਆ ਚੱਲ ਰਿਹਾ ਅਤੇ ਇਹਦੀ ਗਰੋਥ ਬੜੀ ਅੱਛੀ ਹੈ। ਇਹਦੀ ਹਾਈਟ ਮੇਰੀ ਹਾਈਟ ਤੋਂ ਵੀ ਉੱਪਰ ਚਲੇ ਗਈ ਹੈ, ਇੱਕ ਸਾਲ ਦੇ ਪੌਦੇ ਹੋਏ ਨੇ ਅਤੇ ਉਮੀਦ ਆ ਕਿ ਦਸੰਬਰ ਦੇ ਵਿੱਚ ਇਹਨੂੰ ਫਰੂਟਿੰਗ ਅੱਛੀ ਫਰੂਟਿੰਗ ਆਏਗੀ। ਹੁਣ ਇਸ ਤਰ੍ਹਾਂ ਹੀ ਅਸੀਂ ਨਿੰਬੂ ਵੀ ਲਾਇਆ ਹੋਇਆ ਅਤੇ ਹੋਰ ਅਸੀਂ ਜਿਹੜੀ ਇੰਟਰ ਕਰੋਪ ਦੇ ਵਿੱਚ ਜਿਸ ਤਰ੍ਹਾਂ ਇਹ ਸਾਰਾ ਬਾਗ ਲਾਇਆ ਸੀ, ਇਹਦੇ ਵਿੱਚ ਜਿਹੜੀ ਅਸੀਂ ਖਾਲੀ ਜਗ੍ਹਾ ਬਚਦੀ ਆ ਉਹਨੂੰ ਅਸੀਂ ਇਨਕਮ ਦੇ ਵਿੱਚ ਕਨਵਰਟ ਕਰਨ ਦੇ ਲਈ ਇੰਟਰ ਕਰੋਪ ਦੇ ਤੌਰ 'ਤੇ ਅਸੀਂ ਸਬਜ਼ੀਆਂ ਲਾ ਰਹੇ ਹਾਂ।
ਮੈਂ ਹਰਪ੍ਰੀਤ ਕੌਰ, ਪਿੰਡ ਗੱਦੋਵਾਲ, ਜ਼ਿਲ੍ਹਾ ਲੁਧਿਆਣਾ। ਜਿਸ ਤਰ੍ਹਾਂ ਅਸੀਂ ਸਾਰਾ ਇਹ ਇੰਟਰਕ੍ਰੋਪ ਸਬਜ਼ੀ ਦਾ ਕੰਮ ਕਰਦੇ ਹਾਂ, ਇਹਦੇ ਵਿੱਚ ਅਸੀਂ ਘਈਆ ਲਗਾਉਂਦੇ ਹਾਂ, ਤੋਰੀ ਲਗਾਉਂਦੇ ਹਾਂ, ਸ਼ਿਮਲਾ ਮਿਰਚ, ਭਿੰਡੀ, ਇਹ ਸਾਰਾ ਜੋ ਲਗਾਉਂਦੇ ਹਾਂ, ਇਹਦਾ ਮਾਰਕੀਟਿੰਗ ਦਾ ਕੰਮ ਇਹ ਮੇਰਾ ਮੇਰਾ ਡਿਊਟੀ ਹੈ। ਅਤੇ ਇਹਦੇ ਨਾਲ ਨਾਲ ਅਸੀਂ ਹਲਦੀ ਦਾ ਵੀ ਕਰਦੇ ਹਾਂ, ਉਹਦੀ ਡਿਊਟੀ ਵੀ ਮੇਰੀ ਹੈ ਕਿ ਪ੍ਰੋਸੈਸਿੰਗ ਤੋਂ ਲੈ ਕੇ ਸਾਰਾ ਸੇਲ ਕਰਨਾ। ਇਹ ਅਸੀਂ ਇੱਥੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇਹ ਦੋ ਘੰਟੇ ਦਾ ਕੰਮ, ਇਹ ਮੇਰੀ ਡਿਊਟੀ ਆ। ਮੇਰੇ ਹਸਬੈਂਡ ਗੁਰਦੀਪ ਸਿੰਘ, ਜਿਨ੍ਹਾਂ ਦੇ ਨਾਲ ਮੈਂ ਇਹ ਖੇਤੀ ਦੇ ਵਿੱਚ ਸਹਿਯੋਗੀ ਹਾਂ, ਕਿਉਂਕਿ ਇਕੱਲਿਆਂ ਦੇ ਕਰਨ ਵਾਲਾ ਇਹ ਕੰਮ ਨਹੀਂ ਹੈਗਾ। ਸਾਰੇ ਕੰਮ ਆਪਾਂ ਰਲ ਮਿਲ ਕੇ ਹੀ ਕਰ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਸਬਜ਼ੀਆਂ ਦਾ ਕੰਮ ਕਰਦੇ ਹਾਂ, ਉਹ ਸੇਲ ਸੇਲ ਦਾ ਕੰਮ ਮੇਰਾ ਮੇਰਾ ਮਾਰਕੀਟ ਮਾਰਕੀਟਿੰਗ ਤੱਕ ਮੇਰਾ ਕੰਮ ਆ। ਇਸ ਤਰ੍ਹਾਂ ਅਸੀਂ ਸ਼ਾਮ ਨੂੰ ਪੰਜ ਤੋਂ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਇੱਥੇ ਰੋਜ਼ ਹੀ ਡਿਊਟੀ ਮੇਰੀ ਹੈ, ਕਿਉਂਕਿ ਕਸਟਮਰ ਬਹੁਤ ਆਉਂਦੇ ਨੇ ਅਤੇ ਮੇਰੇ ਜਿਹੜੇ ਹਸਬੈਂਡ ਨੇ ਉਹਨਾਂ ਦਾ ਕੰਮ ਆ ਦੇਖਭਾਲ ਕਰਨ ਦਾ, ਲੇਬਰ ਨੂੰ ਦੇਖਣਾ ਕਿ ਕਿਸ ਤਰ੍ਹਾਂ ਕੋਈ ਕੰਮ ਕਰਦਾ, ਅਤੇ ਮੇਰਾ ਕੰਮ ਹੈ ਮੈਂ ਸ਼ਾਮ ਨੂੰ ਰੋਜ਼ ਦੋ ਘੰਟੇ ਇੱਥੇ ਆ ਕੇ ਸਾਰਾ ਸਬਜ਼ੀ ਦਾ ਕੰਮ ਕਰਦੀ ਹਾਂ। ਅਤੇ ਅਸੀਂ ਕਿਸਾਨ ਲੁਧਿਆਣੇ ਅਸੀਂ ਕਿਸਾਨ ਹੱਟ 'ਤੇ ਵੀ ਉੱਥੇ ਲਿਜਾਂਦੇ ਸੀ ਸਬਜ਼ੀ, ਅਤੇ ਉੱਥੇ ਵੀ ਸਾਡੀ ਬਹੁਤ ਸੇਲ ਹੋ ਜਾਂਦੀ ਸੀ। ਅਤੇ ਹੁਣ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਇੱਥੇ ਹੀ ਤਾਜ਼ੀਆਂ ਸਬਜ਼ੀਆਂ ਨਾਲ ਦੀ ਨਾਲ ਤੜਾਈ ਕਰਕੇ ਅਸੀਂ ਇੱਥੇ ਰੱਖ ਲੈਂਦੇ ਹਾਂ, ਅਤੇ ਕਸਟਮਰ ਆਉਂਦੇ ਨੇ, ਉਹ ਆ ਕੇ ਆਪਣੀ ਮਰ ਮਰਜ਼ੀ ਦੀ ਸਬਜ਼ੀ ਸਾਤੋਂ ਲੈ ਜਾਂਦੇ ਨੇ। ਅਤੇ ਰੇਟ ਵੀ ਅਸੀਂ ਵਾਜਿਬ ਹੀ ਰੱਖੇ ਨੇ, ਕੋਈ ਬਹੁਤੇ ਇੰਨੇ ਰੇਟ ਨਹੀਂ ਰੱਖੇ। ਅਤੇ ਸਾਰੇ ਅਸੀਂ ਆਲ ਸਾਡੇ ਆਲੇ ਦੁਆਲੇ ਦੇ ਪਿੰਡ, ਲੁਧਿਆਣੇ ਤੋਂ ਵੀ, ਬਹੁਤ ਸ਼ਹਿਰਾਂ ਤੋਂ ਵੀ, ਇੱਧਰ ਮਾਛੀਵਾੜੇ ਤੋਂ ਵੀ, ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ, ਸ਼ਹਿਰਾਂ ਦੇ ਇਹ ਸਾਡੇ ਕੋਲ ਆ ਕੇ ਸਾਰੀ ਸਬਜ਼ੀ ਲੈ ਜਾਂਦੇ ਨੇ। ਅਤੇ ਬਾਕੀ ਜੋ ਹਲਦੀ ਦਾ ਕੰਮ ਆ, ਉਹ ਪ੍ਰੋਸੈਸਿੰਗ ਤੋਂ ਲੈ ਕੇ ਸਾਰਾ ਕੰਮ ਉਹ ਮੈਂ ਆਪ ਖੁਦ ਕਰਦੀ ਹਾਂ ਕਿ ਹਲਦੀ ਇਨ ਪਟਾ ਕੇ ਫਿਰ ਉਹਨਾਂ ਦੀ ਧੁਆਈ ਕਰਕੇ ਉਬਾਲਣ ਤੱਕ ਅਤੇ ਪਿਸਾਈ ਤੱਕ ਦਾ ਕੰਮ ਜੋ ਉਹ ਮੇਰਾ ਹੈ। ਕਿਉਂਕਿ ਜਦੋਂ ਆਪਾਂ ਡਾਇਰੈਕਟ ਸੇਲ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਇਨਕਮ ਵੀ ਜ਼ਿਆਦਾ ਆਉਂਦੀ ਆ। ਅਤੇ ਦੂ ਦੂਸਰਾ ਇਹ ਹਲਦੀ ਆ ਜੋ ਇਹ ਔਰਗੈਨਿਕ ਹਲਦੀ ਹੈ ਸਾਡੀ, ਸੌ ਪਰਸੈਂਟ ਪਿਓਰ ਹਲਦੀ ਅਸੀਂ ਵੇਚਦੇ ਹਾਂ। ਅਤੇ ਆਪਣੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚ ਉੱਥੇ ਵੀ ਮੈਂ ਲੈ ਜਾਂਦੀ ਹਾਂ।
ਇਹ ਜਿਹੜੀਆਂ ਸਬਜ਼ੀਆਂ ਅਸੀਂ ਜ਼ਿਆਦਾਤਰ ਹੁਣ ਸਾਡੇ ਕੋਲ ਲੱਗੀਆਂ ਹੋਈਆਂ ਨੇ, ਇਹ ਸਬਜ਼ੀਆਂ ਦੇ ਵਿੱਚ ਅਸੀਂ ਘੀਆ, ਤੋਰੀ, ਕਰੇਲਾ, ਅਰਬੀ, ਬੈਂਗਣ, ਭਿੰਡੀ, ਇਹ ਸਾਰੀਆਂ ਹੀ ਤਕਰੀਬਨ ਮਿਰਚ ਵਗੈਰਾ ਸਾਰੀਆਂ ਸਬਜ਼ੀਆਂ ਅਸੀਂ ਇੱਥੇ ਉਗਾਈਆਂ ਨੇ ਅਤੇ ਇਹ ਉਗਾ ਕੇ ਅਸੀਂ ਇੱਥੇ ਹੀ ਸਾਰਾ ਤਕਰੀਬਨ ਸੇਲ ਕਰਦੇ ਹਾਂ। ਅਤੇ ਸਾਡਾ ਇੱਥੇ ਸੇਲ ਪੁਆਇੰਟ ਬਣਾਇਆ ਹੋਇਆ, ਇੱਥੇ ਕਸਟਮਰ ਆਉਂਦੇ ਆ, ਆਪ ਵੀ ਇੱਥੇ ਆ ਕੇ ਨਾ ਕਸਟਮਰ ਸਾਰਾ ਕੁਛ ਲੈ ਜਾਂਦੇ ਨੇ। ਅਤੇ ਇਸ ਕਰਕੇ ਇਹ ਸਾਰਾ ਜਿਹੜਾ ਸਿਸਟਮ ਹੈ ਅਸੀਂ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ। ਅਤੇ ਇਹ ਸਿਸਟਮ ਦੇ ਵਿੱਚ ਜਿਹੜੀ ਸਬਜ਼ੀਆਂ ਨੇ ਸਾਡੀਆਂ ਜਿੰਨੀਆਂ ਵੀ ਹੈਗੀਆਂ ਨੇ, ਇਹ ਸਾਰੀਆਂ ਅਸੀਂ ਔਰਗੈਨਿਕ ਹੀ ਉਗਾ ਰਹੇ ਹਾਂ। ਜਿਸ ਤਰ੍ਹਾਂ ਕਰੇਲਾ ਤੁਸੀਂ ਦੇਖੋਗੇ, ਇੱਥੇ ਜਿੰਨਾ ਵੀ ਕਰੇਲਾ ਖੜ੍ਹਾ, ਕਰੇਲੇ 'ਤੇ ਸਪਰੇਆਂ ਬਹੁਤ ਕਰਨੀਆਂ ਪੈਂਦੀਆਂ ਨੇ, ਬੈਂਗਣ 'ਤੇ ਵੀ ਕਰਨੀਆਂ ਪੈਂਦੀਆਂ ਨੇ, ਉਹ ਵੀ ਸਾਰੀਆਂ ਸਪਰੇਆਂ ਔਰਗੈਨਿਕ ਨੇ ਅਤੇ ਉਹਦੇ 'ਤੇ ਅਸੀਂ ਪੈਸਟੀਸਾਈਡ ਕੋਈ ਨਹੀਂ ਪਾਇਆ ਹੋਇਆ। ਅਤੇ ਕਰੇਲਾ ਵੀ ਤੁਸੀਂ ਦੇਖੋਗੇ ਬੜਾ ਵਧੀਆ ਕਿਸਮ ਦਾ ਕਰੇਲਾ ਨਿਕਲਦਾ ਅਤੇ ਹੋਰ ਅਰਬੀ ਜਾਂ ਹੋਰ ਜਿਹੜਾ ਵੀ ਹੈਗਾ ਘੀਆ, ਤੋਰੀ, ਉਹ ਸਾਰਾ ਕੁਛ ਜਿਹੜਾ ਹੈ ਇੱਥੇ ਅਸੀਂ ਔਰਗੈਨਿਕ ਉਗਾ ਕੇ ਦੇ ਰਹੇ ਹਾਂ ਇਸ ਲੋਕਾਂ ਨੂੰ। ਇਹਦੀ ਜਿਹੜੀ ਟ੍ਰੇਨਿੰਗ ਦੀ ਗੱਲ ਜੇ ਕਰੀਏ ਤਾਂ ਅਸੀਂ ਇਹਦੇ ਵਾਸਤੇ ਯੂਨੀਵਰਸਿਟੀ ਲੁਧਿਆਣਾ ਪੀ ਏ ਯੂ ਤੋਂ ਅਸੀਂ ਪਹਿਲਾਂ ਸ਼ੁਰੂ ਦੇ ਵਿੱਚ ਟ੍ਰੇਨਿੰਗ ਲਈ, ਜਿਹਦੇ ਤਹਿਤ ਉਹਦਾ ਕਿਸਾਨ ਕਲੱਬ ਦਾ ਮੈਂ ਪੰਜਾਬ ਕਿਸਾਨ ਕਲੱਬ ਜਿਹੜੇ ਕਿ ਪੀ ਏ ਯੂ ਕਿਸਾਨ ਕਲੱਬ ਦੇ ਨਾਂ 'ਤੇ ਹੁਣ ਹੈ, ਤਕਰੀਬਨ ਉੱਨੀ ਸੌ ਅੱਸੀ ਤੋਂ ਮੈਂ ਉਹਦੇ ਨਾਲ ਜੁੜਿਆ ਹੋਇਆ ਹਾਂ ਅਤੇ ਉਹਨਾਂ ਨਾਲ ਕਾਫੀ ਕੁਛ ਸਿੱਖ ਕੇ ਅਸੀਂ ਬਹੁਤ ਕੁਛ ਅੱਗੇ ਮਤਲਬ ਵਧੇ ਹਾਂ ਉਹਦੇ ਨਾਲ। ਅਤੇ ਉਹਦੇ ਤੋਂ ਟ੍ਰੇਨਿੰਗ ਲੈ ਕੇ ਅਸੀਂ ਸਬਜ਼ੀਆਂ ਦੇ ਵਿੱਚ ਜਿਸ ਤਰ੍ਹਾਂ ਅਸੀਂ ਪਹਿਲਾਂ ਸਬਜ਼ੀ ਸਿੱਧੀ ਬਿਜਾਈ ਕਰ ਦਿੰਦੇ ਸੀ, ਫਿਰ ਅਸੀਂ ਇਹਨਾਂ ਤੋਂ ਟ੍ਰੇਨਿੰਗ ਲੈਣ ਤੋਂ ਬਾਅਦ ਟਰੇਆਂ ਦੇ ਵਿੱਚ ਬੀਜ ਨੂੰ ਉਗਾਉਣਾ ਅਤੇ ਉਗਾ ਕੇ ਫਿਰ ਉਹਨਾਂ ਨੂੰ ਅਸੀਂ ਅੱਗੇ ਟਰਾਂਸਪਲਾਂਟ ਕਰਨਾ, ਇਹ ਸਾਰੀ ਜਿਹੜੀ ਟ੍ਰੇਨਿੰਗ ਹੈ ਸਾਨੂੰ ਯੂਨੀਵਰਸਿਟੀ ਤੋਂ ਹੀ ਮਿਲੀ ਆ ਅਤੇ ਉਹਦੇ ਮੁਤਾਬਕ ਹੀ ਅਸੀਂ ਇਹ ਸਾਰਾ ਸਿਸਟਮ ਨੂੰ ਚਲਾ ਰਹੇ ਹਾਂ ਜੀ। ਇਹਦੇ ਵਿੱਚ ਜਿਹੜੀਆਂ ਮੇਨ ਜਿਹੜੀਆਂ ਵਰਾਇਟੀਆਂ ਨੇ, ਅਸੀਂ ਤਕਰੀਬਨ ਅਸੀਂ ਬਾਹਰੋਂ ਜਿੰਨੀਆਂ ਵੀ ਵਰਾਇਟੀਆਂ ਨੇ ਉਹ ਹੀ ਲੈਂਦੇ ਹਾਂ। ਜਿਸ ਤਰ੍ਹਾਂ ਕਰੇਲਾ ਹੈ, ਉਹਦੇ 'ਚ ਅਸੀਂ ਪ੍ਰਾਚੀ ਕਰੇਲਾ ਲੈਂਦੇ ਹਾਂ, ਉਹ ਉਹੀ ਲਾਉਂਦੇ ਹਾਂ ਅਤੇ ਜਿਹੜਾ ਘੀਆ ਹੋ ਗਿਆ ਜਾਂ ਤੋਰੀ, ਉਹ ਵੀ ਐਨ ਆਰ ਦਾ ਆਉਂਦਾ ਇੱਕ, ਉਹ ਵਰਾਇਟੀਆਂ ਅਸੀਂ ਲਾਉਂਦੇ ਹਾਂ। ਕਿਉਂਕਿ ਮਾਰਕੀਟ ਦੇ ਵਿੱਚ ਜਦੋਂ ਅਸੀਂ ਇਹਨੂੰ ਸੇਲ ਕਰਨ ਜਾਂਦੇ ਹਾਂ ਨਾ, ਉੱਥੇ ਸਾਨੂੰ ਜਿਹੜੀ ਇਹਦੀ ਵੈਲਿਊ ਜ਼ਿਆਦਾ ਮਿਲਦੀ ਹੈ ਇਹਨਾਂ ਚੀਜ਼ਾਂ ਦੀ।
ਹੁਣ ਇਸ ਤਰੀਕੇ ਨਾਲ ਇਹ ਸਾਰੀਆਂ ਵਰਾਇਟੀਆਂ ਸਾਨੂੰ ਜਿਹੜੀ ਅਸੀਂ ਯੂਨੀਵਰਸਿਟੀ ਦੇ ਵਰਾਇਟੀਆਂ ਉਹਨੂੰ ਜੇ ਅਸੀਂ ਬੀਜਦੇ ਹਾਂ, ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਸੇਲ ਦੇ ਵਿੱਚ, ਪਰ ਇਹ ਬਾਹਰਲੀਆਂ ਵਰਾਇਟੀਆਂ ਜਿਹੜੀਆਂ ਨੇ ਜ਼ਿਆਦਾ ਵਿਕਦੀਆਂ ਨੇ ਅਤੇ ਉੱਥੇ ਸਾਨੂੰ ਇਹ ਜ਼ਿਆਦਾ ਇਨਕਮ ਆਉਂਦੀ ਹੈ ਇਹਦੀ। ਹੁਣ ਇਸੇ ਤਰ੍ਹਾਂ ਜਿਹੜਾ ਇਹ ਸਾਰਾ ਸਿਸਟਮ ਅਸੀਂ ਕੀਤਾ ਸ਼ੁਰੂ ਬਾਗ ਦੇ ਵਿੱਚ, ਜਿੱਥੇ ਵੀ ਅਸੀਂ ਸਬਜ਼ੀਆਂ ਵੀ ਲਾਈਆਂ ਨੇ, ਚਾਹੇ ਅਸੀਂ ਬਾਗ ਲਾਇਆ ਹੋਇਆ, ਅਤੇ ਇਹਦੇ ਨਾਲ ਨਾਲ ਅਸੀਂ ਡਰਿਪ ਜਿਹੜਾ ਪਾਣੀ ਦਾ ਸਿਸਟਮ ਆ ਉਹਨੂੰ ਵੀ ਥੋੜ੍ਹਾ ਚੇਂਜ ਕੀਤਾ। ਉਹਦੇ ਵਿੱਚ ਅਸੀਂ ਡਰਿਪ ਦਾ ਡਰਿਪ ਇਰੀਗੇਸ਼ਨ ਸ਼ੁਰੂ ਕੀਤੀ ਹੈ, ਜਿਹੜਾ ਕਿ ਤੁਪਕਾ ਪ੍ਰਣਾਲੀ ਜਿਹਨੂੰ ਆਪਾਂ ਸਾਰੇ ਜਾਣਦੇ ਹੀ ਹਾਂ, ਅਤੇ ਉਹ ਅਸੀਂ ਸ਼ੁਰੂ ਕੀਤੀ ਆ, ਉਹ ਅਸੀਂ ਆਪ ਹੀ ਇੰਸਟਾਲ ਕੀਤੀ ਆ। ਅਤੇ ਮੈਂ ਇਹ ਸਾਰੀਆਂ ਜਿਹੜੀਆਂ ਪਾਈਪਾਂ ਨੇ ਖੁਦ ਆਪ ਲਿਆ ਕੇ, ਆਪ ਇੰਸਟਾਲ ਕਰਾ ਕੇ, ਆਪ ਹੀ ਫਿੱਟ ਕੀਤੀਆਂ ਨੇ, ਅਤੇ ਜਿਹੜਾ ਕਿ ਖਰਚਾ ਵੀ ਮੈਨੂੰ ਬੜਾ ਘੱਟ ਹੀ ਪੈ ਗਿਆ, ਇੱਕ ਤਕਰੀਬਨ ਅੱਠ ਨੌ ਹਜ਼ਾਰ ਰੁਪਈਆ ਪਰ ਏਕੜ ਦਾ ਤਕਰੀਬਨ ਖਰਚਾ ਪਿਆ। ਹੁਣ ਇਹਦੇ ਨਾਲ ਅਸੀਂ ਬਹੁਤ ਜ਼ਿਆਦਾ ਸੇਵਿੰਗ ਕਰ ਸਕਦੇ ਹਾਂ ਪਾਣੀ ਦੀ। ਜਿਹੜਾ ਪੰਜ ਛੇ ਏਕੜ ਦਾ ਮੇਰਾ ਫਾਰਮ ਜਿਹੜਾ ਇੱਧਰ ਔਰਗੈਨਿਕ ਮੈਂ ਬਣਾਇਆ ਹੋਇਆ, ਇਹਨੂੰ ਜੇ ਅਸੀਂ ਪਾਣੀ ਲਾਉਣਾ ਵੀ ਹੋਵੇ ਤਾਂ ਸਿਰਫ ਅਸੀਂ ਘੱਟੋ ਘੱਟ ਦੋ ਘੰਟੇ ਮੋਟਰ ਚਲਾਉਂਦੇ ਹਾਂ ਅਤੇ ਦੋ ਘੰਟੇ ਦੇ ਵਿੱਚ ਹੀ ਤਕਰੀਬਨ ਸਾਰਾ ਫਾਰਮ ਸਾਡਾ ਭਰ ਜਾਂਦਾ। ਹੁਣ ਇਸ ਕਰਕੇ ਇਹ ਬਹੁਤ ਹੀ ਅੱਜ ਸਮੇਂ ਦੀ ਜ਼ਰੂਰਤ ਆ ਵੀ ਅਸੀਂ ਪਾਣੀ ਦੀ ਸੇਵਿੰਗ ਤਾਂ ਕਰਨੀ ਕਰਨੀ ਆ, ਨਾਲ ਆਪਣਾ ਵੀ ਬੈਨੀਫਿਟ ਆ, ਕਿਉਂਕਿ ਅਸੀਂ ਉਹੀ ਪਾਣੀ ਦੂਸਰੇ ਪਾਸੇ ਕਿਸੇ ਹੋਰ ਚੀਜ਼ ਲਈ ਵਰਤ ਸਕਦੇ ਹਾਂ। ਅਤੇ ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਫਸਲ ਦੀ ਗਰੋਥ ਵੀ ਜ਼ਿਆਦਾ ਹੁੰਦੀ ਆ, ਕਿਉਂਕਿ ਪਾਣੀ ਜਿੰਨਾ ਜ਼ਰੂਰਤ ਆ ਉਨਾ ਹੀ ਪਾਣੀ ਆਪਾਂ ਦੇ ਸਕਦੇ ਹਾਂ। ਫਿਰ ਨਾਲ ਦੀ ਨਾਲ ਅਸੀਂ ਜਿੰਨੀਆਂ ਵੀ ਖਾਦਾਂ ਦੇਣੀਆਂ ਨੇ, ਉਹ ਖਾਦਾਂ ਵੀ ਅਸੀਂ ਸਿੱਧੀਆਂ ਖੇਤ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਨੂੰ ਦੇਣ ਦੀ ਬਜਾਏ, ਇਕੱਲੇ ਇਕੱਲੇ ਪੌਦੇ ਨੂੰ ਦੇਣ ਦੀ ਬਜਾਏ, ਅਸੀਂ ਉਹ ਸਿੱਧਾ ਉੱਥੇ ਜਿੱਥੇ ਅਸੀਂ ਡਰਿਪ ਸ਼ੁਰੂ ਕੀਤਾ ਉਹ ਟਿਊਬਵੈੱਲ ਦੇ ਕੋਲੋਂ ਹੀ ਅਸੀਂ ਇਹ ਦੇ ਦਿੰਦੇ ਹਾਂ। ਇਹ ਡਰਿਪ ਦੇ ਵਿੱਚ ਹੀ ਅਸੀਂ ਆਪਣੇ ਆਪ ਸਾਡਾ ਸਿਸਟਮ ਤਿਆਰ ਕੀਤਾ ਹੋਇਆ, ਅਤੇ ਉਹ ਜਿਹੜਾ ਪੰਪ ਆਪਾਂ ਘਰਾਂ ਦੇ ਵਿੱਚ ਆਮ ਵਰਤ ਹੀ ਰਹੇ ਹਾਂ ਸਪਰੇਅ ਕਰਨ ਵਾਸਤੇ, ਉਹ ਸਪਰੇਅ ਪੰਪ ਜਿਹੜਾ ਹੁੰਦਾ ਉਹਦੇ ਨਾਲ ਅਸੀਂ ਇਹਦੀ ਵਿੱਚ ਇੰਜੈਕਟ ਕਰ ਦਿੰਦੇ ਹਾਂ ਅਤੇ ਉਹ ਆਪਣੇ ਆਪ ਸਾਰੇ ਖੇਤ ਦੇ ਵਿੱਚ ਚਲੇ ਜਾਂਦੀ ਆ। ਇਸ ਤਰੀਕੇ ਨਾਲ ਅਸੀਂ ਸਾਰੀਆਂ ਜਿਹੜੀਆਂ ਖਾਦਾਂ ਨੇ ਉਹ ਵੀ ਅੱਗੇ ਅਸੀਂ ਇਹਨਾਂ ਨੂੰ ਦੇ ਰਹੇ ਹਾਂ।
ਮੇਰਾ ਨਾਮ ਹੈ ਜੋਬਨਪ੍ਰੀਤ ਸਿੰਘ। ਮੈਂ ਬਤੌਰ ਬਾਗਬਾਨੀ ਵਿਕਾਸ ਅਫਸਰ ਜਲੰਧਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਸਾਡਾ ਵਿਭਾਗ ਦਾ ਮੁੱਖ ਮੰਤਵ ਹੈ ਬਾਗਬਾਨੀ ਵਿਭਿੰਨਤਾ ਨੂੰ ਪ੍ਰਮੋਟ ਕਰਨਾ, ਅਤੇ ਮੈਂ ਕਿਸਾਨ ਵੀਰੋ ਅੱਜ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਰਵਾਇਤੀ ਖੇਤੀ ਤੋਂ ਹਟ ਕੇ ਜਾਂ ਰਵਾਇਤੀ ਖੇਤੀ ਦੇ ਨਾਲ ਨਾਲ ਅਸੀਂ ਬਾਗਬਾਨੀ ਨੂੰ ਕਿਵੇਂ ਅਸੀਂ ਪਸੰਦ ਕਰ ਸਕਦੇ ਹਾਂ। ਅਤੇ ਬਹੁਤ ਸਾਰੇ ਕਿਸਾਨ ਵੀਰ ਅੱਜ ਵੀ ਕਣਕ ਜਾਂ ਝੋਨੇ ਵਿੱਚ ਫਸੇ ਹੋਏ ਆ, ਅਤੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਕਿਸ ਕਣਕ ਦੇ ਝੋਨੇ ਨਾਲੋਂ ਜੇਕਰ ਅਸੀਂ ਬਾਗਬਾਨੀ ਚਾਹੁੰਦੇ ਹਾਂ ਤਾਂ ਸਾਡੇ ਕੋਲ ਬਹੁਤ ਸਾਰੇ ਆਪਸ਼ਨ ਹੈ, ਜਿਵੇਂ ਕਿ ਅਸੀਂ ਬਾਗ ਲਗਾ ਸਕਦੇ ਹਾਂ, ਸਬਜ਼ੀਆਂ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜੇ ਬਾਗਬਾਨੀ ਨੂੰ ਮੁੱਖ ਤੌਰ 'ਤੇ ਜਾਣਿਆ ਜਾਂਦਾ, ਉਹ ਜਾਣਿਆ ਜਾਂਦਾ ਬਾਗਾਂ ਦੇ ਨਾਲ। ਅਤੇ ਸਾਡੇ ਜਲੰਧਰ ਵਿਖੇ ਬਹੁਤ ਹੀ ਸਾਰੇ ਆਪਣੇ ਅਗਾਂਹ ਵਧੂ ਜ਼ਿਮੀਂਦਾਰ ਹਨ, ਜਿਨ੍ਹਾਂ ਨੇ ਜਿਹੜੇ ਬਾਗ ਹੇਠ ਆ ਰਹੇ ਹਨ। ਇਹਨਾਂ ਦੇ ਵਿੱਚ ਅਸੀਂ ਮੁੱਖ ਸਾਡੇ ਜਲੰਧਰ ਦੇ ਵਿੱਚ ਬਾਗਾਂ ਦੇ ਹੇਠ ਰਕਬਾ ਹੈ, ਉਹ ਆਪਣਾ ਨਾਖਾਂ ਹੇਠ ਹੈ। ਨਾਖਾਂ ਤੋਂ ਇਲਾਵਾ ਵੀ ਅਸੀਂ ਗੱਲ ਕਰੀਏ ਤਾਂ ਆੜੂ ਅਤੇ ਪਲਮ ਅਤੇ ਅਮਰੂਦ, ਇਹਨਾਂ ਦੇ ਵਿੱਚ ਵੀ ਬਾਗ ਬਾਗਬਾਨ ਬਹੁਤ ਸੋਹਣਾ ਕੰਮ ਕਰ ਰਹੇ ਹਨ। ਅਤੇ ਇਹਦੇ ਨਾਲ ਜੇ ਆਪਾਂ ਗੱਲ ਕਰੀਏ ਤਾਂ ਜੇ ਸਿਰਫ ਮੁਨਾਫਾ ਦੀ ਗੱਲ ਕਰੀਏ ਤਾਂ ਇੱਕ ਕਿਸਾਨ ਇੱਕ ਕਿੱਲੇ ਦੇ ਵਿੱਚੋਂ ਜਿਹਦਾ ਪੁਰਾਣਾ ਬਾਗ ਬਹੁਤ ਸੋਹਣਾ ਬਾਗ ਹੈ, ਢਾਈ ਤਿੰਨ ਲੱਖ ਤੋਂ ਵੱਧ ਇਨਕਮ ਲੈ ਰਿਹਾ ਹੈ। ਉਹ ਸਿਰਫ ਜੇ ਗੱਲ ਕਰੀਏ ਕਿ ਸਿਰਫ ਠੇਕੇਦਾਰ ਦੀ ਗੱਲ ਕਰੀਏ ਤਾਂ ਠੇਕੇਦਾਰ ਨੂੰ ਇੰਨਾ ਠੇਕਾ ਚੱਲ ਰਿਹਾ ਹੈ। ਜੇ ਉਹ ਆਪਣੇ ਖੁਦ ਖੇਤ ਮਾਰਕੀਟਿੰਗ ਦੇ ਵਿੱਚ ਆ ਜਾਂਦਾ ਤਾਂ ਇਸ ਤੋਂ ਜ਼ਿਆਦਾ ਮੁਨਾਫਾ ਕਮਾ ਸਕਦਾ ਹੈ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਕਿ ਜਿਹੜੀ ਰਵਾਇਤੀ ਖੇਤੀ ਨੂੰ ਹਟ ਕੇ ਬਾਗਬਾਨੀ ਕਿਵੇਂ ਜ- ਵਧੀਆ ਵਾ, ਉਹ ਇਸ ਤਰ੍ਹਾਂ ਵਧੀਆ ਵਾ ਕਿ ਸਬਜ਼ੀਆਂ ਜੇ ਉਗਾ ਕੇ ਆਪਾਂ ਡੇਲੀ ਇਨਕਮ ਲੈ ਸਕਦੇ ਹਾਂ। ਆਪਣਾ ਹਰ ਘਰ ਦੇ ਵਿੱਚ ਹਰ ਕਿਸਾਨ ਨੂੰ ਹੋਰ ਜ਼ਰੂਰਤਾਂ ਹੁੰਦੀਆਂ, ਡੇਲੀ ਖਰਚੇ ਹੁੰਦੇ ਆ। ਜੇਕਰ ਆਪਾਂ ਆਪਾਂ ਸਬਜ਼ੀ ਦੀ ਖੇਤੀ ਕਰਦੇ ਹਾਂ ਤਾਂ ਮਾਰਕੀਟ ਵਿੱਚ ਜਾ ਕੇ ਅਸੀਂ ਰੋਜ਼ ਮੁਨਾਫਾ ਲੈ ਸਕਦੇ ਹਾਂ। ਇਸ ਤੋਂ ਇਲਾਵਾ ਜੇ ਗੱਲ ਕਰੀਏ ਸਹਾਇਕ ਧੰਦਿਆਂ ਦੀ, ਤਾਂ ਬਾਗਬਾਨੀ ਇਹੋ ਜਿਹਾ ਇੱਕ ਕਿੱਤਾ ਵਾ, ਇਹੋ ਜਿਹਾ ਇੱਕ ਵਿਭਾਗ ਆ ਜਿਹੜਾ ਕਿ ਸਵੈ ਫਾਰਮਰ ਨੂੰ ਕਰਦਾ ਹੈ ਜੀ। ਅਤੇ ਇਹਦੇ ਵਿੱਚ ਆਪਾਂ ਜੇ ਗੱਲ ਕਰੀਏ ਖੁੰਬਾਂ ਦੀ ਖੇਤੀ ਦੀ, ਖੁੰਬਾਂ ਦੀ ਖੇਤੀ ਦੀ ਬਹੁਤ ਜ਼ਿਆਦਾ ਜ਼ਮੀਨ ਦੀ ਲੋੜ ਨਹੀਂ ਹੁੰਦੀ। ਅਸੀਂ ਥੋੜ੍ਹੇ ਕਿੱਲੇ, ਅੱਧੇ ਕਿੱਲੇ ਦੇ ਵਿੱਚ ਹੀ ਖੁੰਬਾਂ ਦੀ ਖੇਤੀ ਕਰ ਸਕਦੇ ਹਾਂ। ਖੁੰਬਾਂ ਦੀ ਖੇਤੀ ਦੋ ਤਰ੍ਹਾਂ ਦੀ ਖੇਤੀ ਹੁੰਦੀ ਆ। ਇਹਦੇ ਵਿੱਚ ਅਸੀਂ ਸੀਜ਼ਨਲ ਵੀ ਕਰ ਸਕਦੇ ਹਾਂ, ਜਿਹੜੀ ਸਤੰਬਰ ਅਕਤੂਬਰ ਤੋਂ ਮਾਰਚ ਅਪ੍ਰੈਲ ਤੱਕ ਜਾਂਦੀ ਹੈ। ਨਹੀਂ ਤਾਂ ਅਸੀਂ ਦੂਸਰੇ ਸਾਰਾ ਸਾਲ ਜੇ ਕਰਨਾ ਹੋ ਚਾਹੀਏ ਤਾਂ ਕੋਲਡ ਸਟੋਰਾਂ ਦੀ ਮਦਦ ਦੇ ਨਾਲ ਸਾਰਾ ਸਾਲ ਉਹਦੀ ਖੇਤੀ ਵੀ ਕੀਤੀ ਜਾ ਸਕਦੀ ਹੈ। ਅਤੇ ਅਗਾਂਹ ਵਾਲਾ ਟਾਈਮ ਆਉਣ ਵਾਲਾ ਬਾਗਬਾਨੀ ਦਾ ਹੀ ਟਾਈਮ ਹੈ ਅਤੇ ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਜੇ ਕਿਸਾਨ ਜੁੜ ਕੇ ਅਤੇ ਬਹੁਤ ਸੋਹਣਾ ਮੁਨਾਫਾ ਕਮਾ ਸਕਦੇ ਹਨ। ਬਾਗਬਾਨੀ ਵਿਭਾਗ ਵੱਲੋਂ ਹੋਰ ਵੀ ਇੱਕ ਸਕੀਮ ਚਲਾਈ ਜਾ ਰਹੀ ਹੈ ਜਿਹਨੂੰ ਅਸੀਂ ਕਲਸਟਰ ਡਿਵਲਪਮੈਂਟ ਕਹਿੰਦੇ ਆ। ਇਹਦੇ ਵਿੱਚ ਕੀ ਆ ਕਿ ਬਾਗਬਾਨ ਆਪਣੇ ਨਾਲ ਜ- ਹੋਰ ਬਾਗਬਾਨਾਂ ਨੂੰ ਜੋੜ ਕੇ, ਜਿਵੇਂ ਕਿ ਆਲੂ ਜਾਂ ਕਿ ਮਿਰਚ ਦੀ ਖੇਤੀ ਕਰਦਾ ਹੈ, ਪੱਚੀ ਤੋਂ ਪੰਜਾਹ ਜੇ ਫਾਰਮਰ ਜੁੜ ਜਾਂਦੇ ਆ ਤਾਂ ਉਹ ਆਪਣੀ ਉਪਜ ਦਾ ਸਹੀ ਤਰੀਕੇ ਨਾਲ ਦਾਮ ਲੈ ਸਕਦੇ ਆ। ਦਾਮ ਲੈਣ ਦਾ ਇਹ ਮਤਲਬ ਆ ਕਿ ਅਸੀਂ ਉਸ ਨੂੰ ਇਸ ਤਰੀਕੇ ਨਾਲ ਉਗਾਉਣਾ ਵਾ ਕਿ ਉਹਦੀ ਕੁਆਲਿਟੀ ਵਧੀਆ ਬਣੇ। ਠੀਕ ਹੈ ਜੀ, ਜੇ ਕੁਆਲਿਟੀ ਆਪਣੇ ਕੋਲ ਹੋਰ ਵਧੀਆ ਬਣੂਗੀ, ਆਪਾਂ ਨੂੰ ਮਾਰਕੀਟ ਦੇ ਵਿੱਚ ਮੂੰਹ ਮੰਗਿਆ ਦਾਮ ਮਿਲੂਗਾ। ਇਸ ਤੋਂ ਇਲਾਵਾ ਵੀ ਜੇ ਗੱਲ ਕਰੀਏ ਤਾਂ ਉਹਦੀ ਪ੍ਰੋਸੈਸਿੰਗ ਵੀ ਕੀਤੀ ਜਾ ਸਕਦੀ ਹੈ। ਮਿਰਚਾਂ ਨੂੰ ਸੁਕਾ ਕੇ ਵੇਚਿਆ ਜਾ ਸਕਦਾ ਵਾ ਅਤੇ ਫਰੈਸ਼ ਵੀ ਵੇਚਿਆ ਜਾ ਸਕਦਾ। ਇਹ ਸਾਰਾ ਅਸੀਂ ਬਾਗਬਾਨ ਬਾਗਬਾਨੀ ਵਿਭਾਗ ਵੱਲੋਂ ਉਹਨਾਂ ਕਿਸਾਨਾਂ ਦੀ ਮਦਦ ਕੀਤੀ ਜਾ ਰਹੀ ਹੈ, ਕਿਉਂਕਿ ਛੋਟਾ ਕਿਸਾਨ ਹਰ ਰੋਜ਼ ਕਰਜ਼ੇ ਹੇਠ ਆ ਕੇ ਜਾਂ ਹੋਰ ਮਾੜ ਮਾਰਨ ਅਤੇ ਦਿਨੋਂ ਦਿਨ ਉਹਦੀ ਇਨਕਮ ਘੱਟ ਰਹੀ ਹੈ। ਸਾ ਬਾਗਬਾਨੀ ਵਿਭਾਗ ਦਾ ਇਹੀ ਮੰਤਵ ਆ ਕਿ ਉਹਦੀ ਇਨਕਮ ਕਿਸੇ ਤਰੀਕੇ ਨਾਲ ਵਧਾਈ ਜਾ ਸਕੇ। ਸੋ ਇਹਦਾ ਇਹੀ ਤਰੀਕਾ ਹੈ ਕਿ ਛੋਟੇ ਕਿਸਾਨ ਸਾਰੇ ਰਲ ਮਿਲ ਕੇ ਆਪਣੀ ਇੱਕ ਉਪਜ ਨੂੰ ਵਧੀਆ ਤਰੀਕੇ ਨਾਲ ਤਿਆਰ ਕਰਨ। ਵਧੀਆ ਤਰੀਕੇ ਨਾਲ ਤਿਆਰ ਕਰਨ ਦਾ ਇਹ ਮਤਲਬ ਆ ਕਿ ਉਹਦੇ ਵਿੱਚ ਕੋਈ ਵਾਧੂ ਖਾਦ ਦਵਾਈ ਨਾ ਪਾਈ ਜਾਵੇ।
ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਕੁਦਰਤੀ ਢੰਗ ਨਾਲ ਪੈਦਾ ਕੀਤੇ ਫਲ ਅਤੇ ਸਬਜ਼ੀਆਂ ਦੀ ਕੁਆਲਿਟੀ ਰਸਾਇਣਿਕ ਖਾਦਾਂ ਦੀ ਵਰਤੋਂ ਕਰਕੇ ਪੈਦਾ ਕੀਤੀਆਂ ਜਿਣਸਾਂ ਦੇ ਮੁਕਾਬਲੇ ਥੋੜ੍ਹੀ ਘੱਟ ਹੁੰਦੀ ਹੈ, ਪਰ ਇਹ ਗੱਲ ਸਹੀ ਨਹੀਂ ਹੈ। ਹੁਣ ਖਪਤਕਾਰ ਫਲ ਅਤੇ ਸਬਜ਼ੀਆਂ ਦੀ ਸੋਹਣੀ ਦਿੱਖ ਦੀ ਬਜਾਏ ਉਸ ਦੀ ਕੁਦਰਤੀ ਕੁਆਲਿਟੀ ਵੱਲ ਵੱਧ ਧਿਆਨ ਦਿੰਦੇ ਹਨ। ਇਸ ਲਈ ਬਹੁਤ ਸਾਰੇ ਕਿਸਾਨ ਹੁਣ ਕੁਦਰਤੀ ਢੰਗ ਨਾਲ ਫਲ ਅਤੇ ਸਬਜ਼ੀਆਂ ਪੈਦਾ ਕਰ ਰਹੇ ਹਨ ਅਤੇ ਵੱਧ ਮੁਨਾਫਾ ਵੀ ਕਮਾ ਰਹੇ ਹਨ।
ਔਰਗੈਨਿਕ ਤੌਰ 'ਤੇ ਅਸੀਂ ਵੀ ਸਾਰੀ ਜਿਹੜੀਆਂ ਦਵਾਈਆਂ ਦੀ ਸਪਰੇਆਂ ਨੇ ਜਾਂ ਹੋਰ ਹੈਗਾ, ਉਹ ਅਸੀਂ ਵੀ ਜਿਸ ਤਰ੍ਹਾਂ ਵੇਸਟ ਡੀਕੰਪੋਜ਼ਰ ਹੋ ਗਿਆ, ਉਹ ਅਸੀਂ ਲਿਆ ਕੇ ਇੱਥੇ ਰੱਖਿਆ ਹੋਇਆ ਅਤੇ ਆਪ ਤਿਆਰ ਕਰ ਲਈਦਾ ਅਤੇ ਬਹੁਤ ਸਾਰੇ ਹੋਰ ਜ਼ਿਮੀਂਦਾਰਾਂ ਭਰਾਵਾਂ ਨੂੰ ਵੀ ਉਹ ਅੱਗੇ ਜਾ ਕੇ ਵੰਡੀਦਾ, ਕਿਉਂਕਿ ਇਹ ਜਿਹੜਾ ਵੇਸਟ ਡੀਕੰਪੋਜ਼ਰ ਆ, ਇਹ ਵੀ ਬਹੁਤ ਹੀ ਕੰਮ ਦੀ ਚੀਜ਼ ਆ ਜਿਹੜਾ ਜ਼ਿਮੀਂਦਾਰ ਨੂੰ ਭਾਰਤ ਸਰਕਾਰ ਵੱਲੋਂ ਉਪਲਬਧ ਕੀਤਾ ਗਿਆ। ਅਤੇ ਇਹ ਜਿਉਂ ਹੀ ਆਪਾਂ ਆਪਣੇ ਖੇਤਾਂ ਦੇ ਵਿੱਚ ਇਹਨੂੰ ਪਾਉਂਦੇ ਹਾਂ ਅਤੇ ਖੇਤਾਂ ਦੇ ਵਿੱਚ ਜਿਹੜੀ ਸਾਰੀ ਫਸਲ ਆ ਜਿੰਨੀ ਵੀ, ਉਹਨੂੰ ਧਰਤੀ ਨੂੰ ਬਿਲਕੁਲ ਇਹ ਨਰਮ ਕਰ ਦਿੰਦਾ। ਅਤੇ ਜਦੋਂ ਧਰਤੀ ਸਾਡੀ ਨਰਮ ਹੋ ਜਾਂਦੀ ਆ ਅਤੇ ਉਹਦੇ ਨਾਲ ਕੀ ਹੋਊਗਾ ਅਤੇ ਗੰਡੋਏ ਵੀ ਪੈਦਾ ਹੋਣਗੇ ਅਤੇ ਨਾਲ ਦੀ ਨਾਲ ਸਾਡੀ ਫਸਲ ਦੀ ਜਿਹੜੀ ਗਰੋਥ ਬਹੁਤ ਜ਼ਿਆਦਾ ਹੁੰਦੀ ਆ। ਹੁਣ ਇਹ ਵੇਸਟ ਡੀਕੰਪੋਜ਼ਰ ਦੇ ਨਾਲ ਹੀ ਅਸੀਂ ਇਹਦੀਆਂ ਸਪਰੇਆਂ ਵੀ ਕਰਦੇ ਹਾਂ ਉੱਪਰ ਫਸਲਾਂ ਦੇ, ਅਤੇ ਨਾਲ ਦੀ ਨਾਲ ਅਸੀਂ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਇਹਨਾਂ ਤੋਂ ਤਿਆਰ ਕਰਕੇ, ਜਿਸ ਤਰ੍ਹਾਂ ਇਹਦੇ ਵਿੱਚ ਅਸੀਂ ਬੱਕਰੀ ਦੀਆਂ ਮੀਂਗਣਾਂ ਰੱਖੀਆਂ ਨੇ, ਉਹ ਘੋਲ ਕੇ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦੇ ਵਿੱਚ ਥੋੜ੍ਹਾ ਜਿਹਾ ਇਹਨਾਂ ਦਾ ਕਾਰੋਬਾਰ ਘੱਟ ਜਾਂਦਾ, ਕਿਉਂਕਿ ਬਰਸਾਤ ਦੇ ਵਿੱਚ ਮੀਂਹ ਹਰ ਰੋਜ਼ ਤਕਰੀਬਨ ਪੈਂਦਾ ਰਹਿੰਦਾ ਅਤੇ ਇਹ ਸਪਰੇਆਂ ਜ਼ਿਆਦਾ ਨਹੀਂ ਹੁੰਦੀਆਂ। ਪਰ ਇਸ ਤੋਂ ਬਾਅਦ ਹੁਣ ਅੱਗੇ ਸਾਰੀਆਂ ਸਪਰੇਆਂ ਦਾ ਕੰਮ ਜਿਹੜਾ ਚੱਲਦਾ, ਇਹਦਾ ਹੀ ਚੱਲਦਾ। ਇਸ ਕਰਕੇ ਜਦੋਂ ਹੀ ਅਸੀਂ ਇਸ ਕੰਮ ਦੇ ਵਿੱਚ ਪਏ ਹਾਂ ਅਤੇ ਨਾਲ ਦੀ ਨਾਲ ਸਾਨੂੰ ਇਹ ਸਾਰਾ ਜਿਹੜਾ ਭੇਤ ਆ ਗਿਆ ਕਿ ਕਿਵੇਂ ਅਸੀਂ ਇਹਨੂੰ ਅੱਗੇ ਔਰਗੈਨਿਕ ਤੌਰ 'ਤੇ ਕਰਨਾ। ਅਤੇ ਅਸੀਂ ਸਾਰਾ ਸਪਰੇਅ ਦੇ ਵਿੱਚ ਜਿੰਨੇ ਵੀ ਹੈਗੇ ਆ ਨਿੰਮ ਦੇ ਪੱਤੇ ਕੁੱਟ ਕੇ, ਜਿਸ ਤਰ੍ਹਾਂ ਅੱਕ ਦੇ ਪੱਤੇ ਕੁੱਟ ਕੇ, ਇਸ ਤਰ੍ਹਾਂ ਸੁੱਖਾ ਹੋ ਗਿਆ ਉਹ ਲੈ ਲਿਆ, ਕਾਂਗਰਸ ਘਾਹ ਲੈ ਲਿਆ, ਉਹ ਸਾਰਿਆਂ ਨੂੰ ਅਸੀਂ ਕੁੱਟ ਕੇ ਅਤੇ ਹਲਦੀ ਵਿੱਚ ਪਾ ਕੇ, ਮਿਰਚਾਂ ਪਾ ਕੇ, ਇਸ ਤਰ੍ਹਾਂ ਕਰਕੇ ਅਸੀਂ ਘੋਲ ਬਣਾ ਲੈਂਦੇ ਹਾਂ ਅਤੇ ਉਹ ਜਿਹੜਾ ਘੋਲ ਆ ਅਸੀਂ ਇਹਨਾਂ ਦੇ ਉੱਪਰ ਸਪਰੇਅ ਕਰਦੇ ਹਾਂ, ਤਾਂ ਜੋ ਸਾਡੇ ਜਿਹੜੇ ਕੀੜੇ ਮਕੌੜੇ ਨੇ ਕਾਫੀ ਹੱਦ ਤੱਕ ਕੰਟਰੋਲ ਹੋ ਜਾਂਦੇ ਨੇ। ਪਰ ਫਿਰ ਵੀ ਅਸੀਂ ਇਹ ਸਾਰੇ ਸਿਸਟਮ ਨੂੰ ਕੰਟਰੋਲ ਕਰਨ ਦੇ ਲਈ ਨਾਲ ਦੀ ਨਾਲ ਟਰੈਪ ਵੀ ਲਾਏ ਨੇ ਅਤੇ ਉਹ ਟਰੈਪ ਦੇ ਵਿੱਚ ਵੀ ਕਾਫੀ ਜਿਹੜੇ ਕੀੜੇ ਮਕੌੜੇ ਉੱਡ ਰਹੇ ਨੇ ਉੱਪਰ, ਜਿਸ ਤਰ੍ਹਾਂ ਮੱਖੀ ਆਉਂਦੀ ਹੈ ਜਿਹੜੀ ਫਰੂਟ ਫਲਾਈ ਕਹਿੰਦੇ ਆ ਆਪਾਂ ਉਹਨੂੰ, ਫਰੂਟ ਫਲਾਈ, ਉਹ ਫਰੂਟ ਫਲਾਈ ਟਰੈਪ ਵੀ ਅਸੀਂ ਲਾਏ ਨੇ, ਕਿਉਂਕਿ ਫਰੂਟ ਫਲਾਈ ਹੈ ਜਿਹੜੀ ਉਹ ਡੰਗ ਮਾਰਦੀ ਹੈ ਅਤੇ ਆਪਣਾ ਅੰਡਾ ਉਹਦੇ ਵਿੱਚ ਦੇ ਦਿੰਦੀ ਆ। ਕੋਈ ਵੀ ਜਿਸ ਤਰ੍ਹਾਂ ਕਰੇਲਾ ਹੋਇਆ ਉਹਦੇ 'ਚ ਦੇ ਦਿੰਦੀ ਆ, ਜੇ ਕੋਈ ਅਮਰੂਦ ਹੋਇਆ ਉਹਦੇ ਵਿੱਚ ਛੋਟੇ ਦੇ ਵਿੱਚ ਹੀ ਅੰਡਾ ਦੇ ਦਿੰਦੀ ਆ। ਹੌਲੀ ਹੌਲੀ ਉਹ ਲਾਰਵਾ ਬਣਦਾ, ਬੱਚੇ ਬਣਦੇ ਆ, ਅੱਗੇ ਅੱਗੇ ਵੱਧਦੇ ਜਾਂਦੇ ਆ ਅਤੇ ਇਸ ਤਰ੍ਹਾਂ ਹੌਲੀ ਹੌਲੀ ਸਾਡਾ ਫਰੂਟ ਅਤੇ ਸਾਡੀ ਜਿਹੜੀ ਸਬਜ਼ੀ ਆ ਉਹਨੂੰ ਖਰਾਬ ਕਰਦੀ ਆ। ਪਰ ਜੇਕਰ ਅਸੀਂ ਏਕੜ ਦੇ ਵਿੱਚ ਘੱਟੋ ਘੱਟ ਦਸ ਦੇ ਕਰੀਬ ਇਹ ਟਰੈਪ ਲਾ ਦਈਏ ਤਾਂ ਇਹ ਟਰੈਪ ਜਿਹੜੇ ਮੇਲ ਜਿਹੜੇ ਨੇ ਉਹਨਾਂ ਨੂੰ ਆਪਣੇ ਆਪ ਅਟਰੈਕਟ ਕਰ ਲੈਂਦੇ ਆ ਮੇਲ ਜਿਹੜੀਆਂ ਮੱਖੀਆਂ ਨੇ ਸਾਰੀਆਂ ਅਟਰੈਕਟ ਹੋ ਜਾਂਦੀਆਂ ਅਤੇ ਉਹਦੇ ਵਿੱਚ ਟਰੈਪ ਹੋ ਜਾਂਦੀਆਂ, ਫੜੀਆਂ ਜਾਂਦੀਆਂ, ਅਤੇ ਬਾਕੀ ਫੀਮੇਲ ਫਿਰ ਆਪਣੀ ਜਿਹੜੀ ਗਰੋਥ ਅੱਗੇ ਰੁਕ ਜਾਂਦੀ ਆ। ਇਸ ਤਰ੍ਹਾਂ ਸਾਡੀ ਅੱਗੇ ਗਰੋਥ ਜੇ ਨਹੀਂ ਵੱਧਦੀ ਅਤੇ ਸਾਡੀ ਫਸਲ ਨੂੰ ਘੱਟੋ ਘੱਟ ਅੱਸੀ ਪਰਸੈਂਟ ਤੱਕ ਬੈਨੀਫਿਟ ਹੋ ਜਾਂਦਾ, ਅਤੇ ਜਿਹੜਾ ਵੀਹ ਕੁ ਪਰਸੈਂਟ ਰਹਿ ਗਿਆ ਉਹ ਆਪਾਂ ਇਸ ਤਰ੍ਹਾਂ ਸਪਰੇਆਂ ਵਗੈਰਾ ਕਰਕੇ ਉਹਨਾਂ ਨਾਲ ਵੀ ਕੰਟਰੋਲ ਕਰ ਸਕਦੇ ਹਾਂ। ਪਰ ਮੈਂ ਇਹ ਉਮੀਦ ਕਰਦਾ ਕਿ ਆਉਂਦੇ ਸਮੇਂ ਦੇ ਵਿੱਚ ਅਸੀਂ ਇੱਕ ਏਕੜ ਦੇ ਵਿੱਚੋਂ ਘੱਟੋ ਘੱਟ ਦਸ ਲੱਖ ਦੀ ਇਨਕਮ ਜਿਹੜੀ ਕ੍ਰੀਏਟ ਕਰਕੇ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਅਸੀਂ ਇੱਕ ਏਕੜ ਦੇ ਵਿੱਚੋਂ ਦਸ ਲੱਖ ਦੀ ਇਨਕਮ ਕੱਢ ਸਕਦੇ ਹਾਂ। ਇਸ ਲਈ ਇਸ ਤਰੀਕੇ ਨਾਲ ਆਪਾਂ ਕਰਕੇ ਖੇਤੀ, ਪਰ ਇਹ ਸਾਰਾ ਕੁਛ ਜਿਹੜਾ ਸਿਸਟਮ ਆ ਹਾਲੇ ਮੈਨੂੰ ਸਿਰਫ ਇੱਕ ਸਾਲ ਹੋਇਆ। ਹੁਣ ਇੱਕ ਸਾਲ ਦੇ ਵਿੱਚ ਮੈਨੂੰ ਬੜਾ ਉਤਸ਼ਾਹ ਮਿਲਿਆ ਕਿ ਅਸੀਂ ਅੱਛੀ ਇਨਕਮ 'ਤੇ ਪਹੁੰਚਾਂਗੇ, ਪਰ ਅਗਲੇ ਦੋ ਸਾਲ ਤੋਂ ਬਾਅਦ ਫਿਰ ਮੈਂ ਇਹਦਾ ਰਿਜ਼ਲਟ ਅੱਛਾ ਦੇ ਸਕਦਾ ਹਾਂ। ਇਸ ਤਰੀਕੇ ਨਾਲ ਆਪਾਂ ਸਾਰਾ ਕਰਨਾ ਹੈ।
ਮੈਨੂੰ ਹਲਦੀ ਦੇ ਵਿੱਚੋਂ ਜੋ ਚੰਗੀਆਂ ਸੇਵਾਵਾਂ ਮੈਂ ਯੂਨੀਵਰਸਿਟੀ ਦੇ ਵਿੱਚ ਦਿੰਦੀ ਹਾਂ ਹਲਦੀ ਦੀਆਂ, ਉਹ ਸੇਵਾਵਾਂ ਦੇ ਬਦਲੇ ਮੈਨੂੰ ਅਵਾਰਡ ਮਿਲਿਆ, ਕਿਉਂਕਿ ਜੋ ਆਪਾਂ ਚੀਜ਼ ਕੋਈ ਚੰਗੀ ਦਿੰਦੇ ਹਾਂ ਤਾਂ ਹੀ ਆਪਾਂ ਨੂੰ ਕੁਛ ਨਾ ਕੁਛ ਮਿਲਦਾ। ਇਹਨਾਂ ਤੋਂ ਖੁਸ਼ ਹੋ ਕੇ ਮੈਨੂੰ ਉੱਥੇ ਅਵਾਰਡ ਮਿਲਿਆ। ਜਦੋਂ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਅਵਾਰਡ ਮਿਲਦਾ, ਫਿਰ ਆਪਾਂ ਦੇ ਮਨ ਵਿੱਚ ਵੀ ਕੋਈ ਚਾਅ ਆਉਂਦਾ ਕਿ ਅਸੀਂ ਵੀ ਇਸ ਤੋਂ ਵੱਧ ਹੋ ਕੇ ਹੋਰ ਕੋਈ ਕੰਮ ਸ਼ੁਰੂ ਕਰੀਏ। ਸੋ ਮੇਰੀਆਂ ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਆ ਕਿ ਆਪਣਾ ਜੋ ਖੇਤੀ ਦੇ ਵਿੱਚ ਆਪਦੀਆਂ ਫਸਲਾਂ ਤੋਂ ਪਿੱਛੇ ਹਟ ਕੇ, ਝੋਨੇ ਧਾਨ ਤੋਂ ਪਿੱਛੇ ਹਟ ਕੇ ਅਤੇ ਸਬਜ਼ੀਆਂ ਵੱਲ ਸ਼ੁਰੂ ਕਰੋ ਆਉਣਾ ਅਤੇ ਆਪ ਸੇਲ ਕਰੋ, ਕਿਉਂਕਿ ਜਦੋਂ ਆਪਾਂ ਆਪ ਸੇਲ ਕਰਦੇ ਹਾਂ ਤਾਂ ਆਪਣਾ ਵੀ ਹੌਸਲਾ ਵੱਧਦਾ, ਕਿਉਂਕਿ ਆਪਾਂ ਘਰਾਂ ਦੇ ਵਿੱਚ ਬੈਠੀਆਂ ਰਹਿੰਦੀਆਂ, ਬਾਹਰ ਆਪਾਂ ਜਾਂਦੀਆਂ ਨਹੀਂ ਗੀਆਂ ਅਤੇ ਨਾ ਹੀ ਆਪਾਂ ਨੂੰ ਕੋਈ ਨੌਲੇਜ ਮਿਲਦੀ ਆ। ਬਾਹਰ ਆਵੋ ਅਤੇ ਆ ਕੇ ਆਪਣਾ ਮਨੋਰੰਜਨ ਵੀ ਹੋ ਜਾਂਦਾ ਨਾਲ ਦੀ ਨਾਲ, ਅਤੇ ਬੱਚੇ ਵੀ ਖੁਸ਼ ਹੁੰਦੇ ਨੇ ਕਿ ਵੀ ਸਾਡੇ ਮੰਮੀ ਪਾਪਾ ਨਾਲ ਹੈਲਪ ਕਰਦੇ ਨੇ। ਇਸੇ ਤਰ੍ਹਾਂ ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ ਆਪਣਾ ਕੋਈ ਨਾ ਕੋਈ ਕੰਮ ਸ਼ੁਰੂ ਕਰੋ। ਜਿਸ ਤਰ੍ਹਾਂ ਆਪਾਂ ਹਲਦੀ ਦੇ ਵਿੱਚ ਜੇ ਆਪਾਂ ਡਾਇਰੈਕਟ ਵੇਚੀਏ, ਫਿਰ ਅਸੀਂ ਤਿੰਨ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ ਵੇਚਦੇ ਹਾਂ, ਅਤੇ ਜੇ ਆਪਾਂ ਦੂਜੇ ਕੱਚੀ ਓ ਵੇਚ ਦਈਏ, ਫਿਰ ਉਹ ਆਪਾਂ ਨੂੰ ਇੰਨਾ ਕੋਈ ਮੁਨਾਫਾ ਨਹੀਂ ਮਿਲਦਾ। ਇਸ ਕਰਕੇ ਆਪਾਂ ਸਾਰੀ ਪ੍ਰੋਸੈਸਿੰਗ ਕਰਕੇ ਆਪ ਖੁਦ ਵੇਚੋ, ਸਿੱਧੀ ਡਾਇਰੈਕਟ ਵੇ ਵੇਚਣ 'ਚ ਆਪਾਂ ਨੂੰ ਫਾਇਦਾ ਆ। ਅਤੇ ਅਸੀਂ ਇਹੀ ਸੋਚਿਆ ਕਿ ਡਾਇਰੈਕਟ ਵੇਚਣ 'ਚ, ਜਿਸ ਤਰ੍ਹਾਂ ਅਸੀਂ ਹੁਣ ਸਬਜ਼ੀਆਂ ਦੀ ਸੇਲ ਆਪ ਕਰਦੇ ਹਾਂ, ਇਹਦੇ ਵਿੱਚ ਵੀ ਸਾਨੂੰ ਡਾਇਰੈਕਟ ਦੇਣ ਵਿੱਚ ਫਾਇਦਾ ਆ। ਅਤੇ ਅਸੀਂ ਘਰਾਂ ਦੇ ਵਿੱਚ ਵੀ ਸਾਡੀ ਸਬਜ਼ੀ ਜਾਂਦੀ ਆ ਅਤੇ ਸ਼ਹਿਰ ਸਾਨੂੰ ਔਡਰ ਮਿਲ ਜਾਂਦਾ ਵੀ ਇੰਨੀ ਸਬਜ਼ੀ ਸਾਨੂੰ ਭੇਜ ਦਿਓ। ਅਸੀਂ ਉਹੀ ਰੇਟ 'ਤੇ, ਵੱਧ ਰੇਟ 'ਤੇ ਸਬਜ਼ੀ ਉਹਨਾਂ ਨੂੰ ਦੇ ਕੇ ਵੱਧ ਮੁਨਾਫਾ ਲੈਂਦੇ ਹਾਂ, ਕਿਉਂਕਿ ਔਰਗੈਨਿਕ ਸਬਜ਼ੀ ਹੈ। ਇਹ 'ਚ ਸਾਡੀ ਸਬਜ਼ੀ ਜਿਹੜੀ ਆ ਚਾਰ ਪੰਜ ਦਿਨ ਖਰਾਬ ਵੀ ਨਹੀਂ ਹੁੰਦੀ। ਤੁਸੀਂ ਫਰਿੱਜ ਵਿੱਚ ਵੀ ਨਾ ਰੱਖੋ ਅਤੇ ਬਾਹਰ ਹੀ ਰੱਖ ਦਿਓ, ਉਸੇ ਤਰ੍ਹਾਂ ਰਹਿੰਦੀ ਆ, ਕਿਉਂਕਿ ਨੈਚੁਰਲੀ ਹੈ।
ਅਤੇ ਕੁਦਰਤ ਵੱਲੋਂ ਜਿਸ ਤਰ੍ਹਾਂ ਕੁਦਰਤ ਨੇ ਬਣਾਈ ਆ, ਉਸੇ ਤਰ੍ਹਾਂ ਆਪਾਂ ਤੋੜ ਕੇ ਅਗਲੇ ਨੂੰ ਦੇ ਦੇਣੀ ਆ।
ਹੁਣ ਇਹ ਜਿਹੜਾ ਸਬਜ਼ੀਆਂ ਦਾ ਕੰਮ ਸ਼ੁਰੂ ਕਰ ਲਿਆ, ਅਸੀਂ ਪਹਿਲਾਂ ਰਵਾਇਤੀ ਖੇਤੀ ਕਰਦੇ ਸੀ, ਆਪ ਜੀ ਨੇ ਦੱਸਿਆ ਮੈਂ, ਅਤੇ ਜਦੋਂ ਅਸੀਂ ਰਵਾਇਤੀ ਖੇਤੀ ਤੋਂ ਸਬਜ਼ੀਆਂ ਵਾਲੇ ਕੰਮ ਦੇ ਵਿੱਚ ਆ ਗਏ, ਹੁਣ ਸਬਜ਼ੀਆਂ ਦਾ ਕੰਮ ਦੇ ਵਿੱਚ ਇਨਕਮ ਬਿਲਕੁਲ ਅੱਛੀ ਹੈਗੀ ਆ, ਪਰ ਕੀ ਹੁੰਦਾ ਕਿ ਕਈ ਵਾਰੀ ਇੱਕ ਫਸਲ ਦੇ ਵਿੱਚ ਜ਼ਿਆਦਾ ਇਨਕਮ ਸਾਨੂੰ ਆ ਜਾਂਦੀ ਹੈ, ਰੇਟ ਜ਼ਿਆਦਾ ਮਿਲ ਜਾਂਦੇ ਨੇ, ਤਾਂ ਅਗਲੇ ਸਾਲ ਕੀ ਹੁੰਦਾ ਕਿ ਨਾਲ ਦਾ ਜ਼ਿਮੀਂਦਾਰ ਵੀ ਉਹੀ ਫਸਲ ਨੂੰ ਜ਼ਿਆਦਾ ਏਰੀਆ ਦੇ ਵਿੱਚ ਬੀਜ ਲੈਂਦੇ ਨੇ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਪਿਛਲੇ ਸਾਲ ਆਲੂਆਂ ਦੇ ਵਿੱਚ ਹੋਇਆ ਜਾਂ ਹੋਰ ਵੀ ਜਿਹੜੀਆਂ ਅਸੀਂ ਵੀ ਫਸਲਾਂ ਲਾ ਰਹੇ ਹਾਂ, ਉਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕ ਬਿਜਾਈ ਕਰ ਲੈਂਦੇ ਨੇ ਬੜੀ ਜਲਦੀ। ਜਿਵੇਂ ਐਤਕੀ ਰੇਟ ਜ਼ਿਆਦਾ ਰਹਿ ਗਿਆ ਘੀਏ ਦਾ, ਅਗਲੇ ਸਾਲ ਸਾਰਿਆਂ ਨੇ ਘੀਆ ਹੀ ਲਾ ਦੇਣਾ। ਜੇ ਕਿਸੇ ਨੇ ਹੋਰ ਫਸਲ ਆਲੂ ਹੋ ਗਿਆ ਜਾਂ ਹੋਰ ਫਸਲ ਜਿਹੜੀ ਹੋਈ ਭਿੰਡੀ ਹੋਈ, ਉਹੀ ਲਾ ਦੇਣੀ ਆ। ਹੁਣ ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਇਹ ਸੋਚਣ ਲਈ ਮਜਬੂਰ ਹੋ ਗਏ ਅਸੀਂ ਕਿ ਕਿਉਂ ਨਾ ਅਸੀਂ ਵੀ ਥੋੜ੍ਹਾ ਜਿਹਾ ਸਬਜ਼ੀ ਤੋਂ ਥੋੜ੍ਹਾ ਹੋਰ ਸਾਈਡ ਨੂੰ ਚੱਲੀਏ, ਤਾਂ ਜੋ ਸਾਨੂੰ ਇਹ ਜਿਹੜਾ ਇੱਕਦਮ ਜਿਹੜਾ ਰੇਟ ਦਾ ਗਰ ਉਚਾਅ ਵਧਾ ਘਟਾ ਹੁੰਦਾ ਉਹ ਨਾ ਆਵੇ ਸਾਨੂੰ। ਇਸ ਲਈ ਅਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹ ਬਾਗ ਵੱਲ ਨੂੰ ਆਉਣ ਦੀ। ਇਹਦੇ ਨਾਲ ਜਿਹੜਾ ਅਸੀਂ ਬਾਕੀ ਸਾਡੇ ਕੋਲ ਏਰੀਆ ਬਚ ਜਾਂਦਾ ਹੈ, ਮੇਰੇ ਕੋਲ ਤਕਰੀਬਨ ਵੀਹ ਬਾਈ ਏਕੜ ਟੋਟਲ ਐਗਰੀਕਲਚਰ ਲੈਂਡ ਹੈ, ਅਤੇ ਜਿਹਦੇ ਵਿੱਚ ਮੈਂ ਝੋਨੇ ਦੀ ਖੇਤੀ ਕਰਦਾ ਅਤੇ ਕਣਕ ਝੋਨੇ ਦੀ ਖੇਤੀ ਜਿਹੜੇ ਆਮ ਟਰਡੀਸ਼ਨਲ ਚੱਲ ਰਹੀ ਆ, ਅਤੇ ਉਹ ਠੀਕ ਹੈ, ਚਲੋ ਉਹ ਵੀ ਆਪਣਾ ਚੱਲ ਰਿਹਾ ਬੜਾ ਵਧੀਆ। ਅਤੇ ਇਹ ਸਾਰਾ ਜਿਹੜਾ ਕੰਮ ਹੈ ਇਹਦੇ ਵਿੱਚ ਮੇਰੇ ਨਾਲ ਸਹਿਯੋਗ ਜਿਹੜਾ ਦੇ ਰਹੀ ਹੈ ਮੇਰੀ ਵਾਈਫ ਹਰਪ੍ਰੀਤ ਕੌਰ, ਉਹ ਵੀ ਬਹੁਤ ਵੱਡਾ ਸਹਿਯੋਗ ਦੇ ਰਹੀ ਆ, ਅਤੇ ਇਸ ਕਰਕੇ ਇਹ ਕੋਈ ਜਿਹੜਾ ਕੰਮ ਆ ਮੇਰੇ ਲਈ ਐਡਾ ਕੋਈ ਔਖਾ ਨਹੀਂ ਲੱਗ ਰਿਹਾ। ਅਤੇ ਇਸ ਲਈ ਮੈਂ ਜਿਹੜਾ ਜ਼ਿਮੀਂਦਾਰ ਆਪਣੇ ਭਰਾਵਾਂ ਨੂੰ ਵੀ ਇਹ ਸੰਦੇਸ਼ ਜਾਣਾ ਚਾਹੁੰਦਾ ਵੀ ਆਪਾਂ ਜਿਹੜਾ ਆਮ ਖੇਤੀ ਕਰ ਰਹੇ ਹਾਂ ਕਣਕ ਝੋਨੇ ਦੀ, ਉਹਦੇ ਤੋਂ ਥੋੜ੍ਹਾ ਜਿਹਾ ਹਟ ਕੇ ਆਪਾਂ ਟਰਡੀਸ਼ਨਲ ਟਰਡੀਸ਼ਨਲ ਖੇਤੀ ਤੋਂ ਹਟ ਕੇ ਥੋੜ੍ਹਾ ਜਿਹਾ ਕੰਮ ਕਰੀਏ, ਤਾਂ ਜੋ ਅਸੀਂ ਆਪਣੇ ਲਈ ਅਤੇ ਆਪਣੇ ਸਮਾਜ ਲਈ ਕੁਛ ਕਰ ਸਕੀਏ। ਹੁਣ ਜਿਵੇਂ ਅਸੀਂ ਔਰਗੈਨਿਕ ਖੇਤੀ ਕੀਤੀ ਆ, ਹੁਣ ਔਰਗੈਨਿਕ ਦੇ ਵਿੱਚ ਸ਼ੁਰੂ ਦੇ ਵਿੱਚ ਆਪਾਂ ਨੂੰ ਇਨਕਮ ਭਾਵੇਂ ਥੋੜ੍ਹੀ ਘੱਟ ਲੱਗਦੀ ਹੈ, ਪਰ ਅਸੀਂ ਕੁਛ ਸਮਾਜ ਲਈ ਕੁਛ ਦੇ ਰਹੇ ਹਾਂ, ਕੁਛ ਚੰਗਾ ਕਰ ਰਹੇ ਹਾਂ। ਹੁਣ ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਜਿੰਨਾ ਵੀ ਹੋ ਸਕੇ ਘੱਟੋ ਘੱਟ ਆਪਣੇ ਖਾਣ ਜੋਗਾ ਜਾਂ ਕੁਛ ਨਾ ਕੁਛ ਏਰੀਆ ਇਹਦੇ ਵਿੱਚ ਜ਼ਰੂਰ ਲੈ ਕੇ ਜਾਈਏ, ਤਾਂ ਜੋ ਸਾਡੀ ਜ਼ਹਿਰਾਂ ਤੋਂ ਅਸੀਂ ਬਚ ਸਕੀਏ। ਵੀ ਇਹ ਜੋ ਕਿਸਾਨ ਕਲੱਬ ਦੇ ਵਿੱਚ ਦੀ ਮੀਟਿੰਗ ਦੇ ਵਿੱਚ ਅਸੀਂ ਜਾਂਦੇ ਹਾਂ, ਉੱਥੇ ਸਾਨੂੰ ਕਾਫੀ ਬੈਨੀਫਿਟ ਮਿਲਿਆ, ਅਤੇ ਕਿਉਂਕਿ ਉੱਥੇ ਬਹੁਤ ਸਾਰੇ ਯੂਨੀਵਰਸਿਟੀ ਦੇ ਮਾਹਰ ਵੀ ਆਉਂਦੇ ਨੇ, ਅਤੇ ਮਾਹਰ ਜਿਹੜੀ ਆਪਣੀ ਰਾਏ ਦਿੰਦੇ ਆ ਉਹ ਤਾਂ ਦਿੰਦੇ ਹੀ ਦਿੰਦੇ ਨੇ, ਪਰ ਸਭ ਤੋਂ ਵੱਡਾ ਜਿਹੜਾ ਸਾਨੂੰ ਉੱਥੇ ਬੈਨੀਫਿਟ ਮਿਲਦਾ ਉਹ ਹੁੰਦਾ ਹੈ ਜਿਹੜੇ ਜ਼ਿਮੀਂਦਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਉਂਦੇ ਨੇ। ਹੁਣ ਉਹ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਜ਼ਿਮੀਂਦਾਰ ਆਉਂਦੇ ਆ ਨਾ, ਉਹ ਜ਼ਿਮੀਂਦਾਰਾਂ ਨੂੰ ਜਿਹੜਾ ਤਜਰ ਜ਼ਿਮੀਂਦਾਰ ਦਾ ਤਜਰਬਾ ਬਹੁਤ ਉੱਪਰ ਆ ਅੱਜ ਦੇ ਦਿਨ 'ਚ। ਮੈਂ ਤਾਂ ਸਮਝਦਾ ਕਿ ਜ਼ਿਮੀਂਦਾਰ ਜਿਹੜਾ ਪ੍ਰੈਕਟੀਕਲ ਤਜਰਬਾ ਨਾ ਉਹ ਮਾਹਰਾਂ ਨਾਲੋਂ ਵੀ ਉੱਪਰ ਆ। ਅਤੇ ਜਿਹੜੇ ਜ਼ਿਮੀਂਦਾਰ ਆਪਣਾ ਆਪਣਾ ਤਜਰਬਾ ਸਾਨੂੰ ਦੱਸਦੇ ਨੇ, ਉੱਥੇ ਮਿਲਦੇ ਨੇ, ਅਸੀਂ ਆਪ ਦੇ ਵਿੱਚ ਵਾਰਤਾ ਵਾਰਲਾਤ ਕਰਦੇ ਰਹਿੰਦੇ ਹਾਂ, ਅਤੇ ਉਹ ਮੀਟਿੰਗ ਦੇ ਵਿੱਚ ਅਸੀਂ ਇਕੱਠੇ ਹੁੰਦੇ ਹਾਂ ਅਤੇ ਉੱਥੇ ਸਾਨੂੰ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਹੁੰਦਾ।
ਅਸੀਂ ਆਪਣੇ ਲੀਚੀ, ਅੰਬ, ਨਾਖਾਂ, ਅਮਰੂਦ ਅਤੇ ਆੜੂ ਵਰਗੇ ਹੋਰ ਫਸਲਾਂ ਨੂੰ ਐਕਸਪੋਰਟ ਕੀਤਾ ਜਾ ਸਕਦਾ ਵਾ। ਅਤੇ ਇਹ ਜੇ ਬਾਗਬਾਨੀ ਸਿਰਫ ਮੁਨਾਫੇ ਦੀ ਨਹੀਂ, ਮੈਂ ਤਾਂ ਇਹੀ ਗੱਲ ਕਹੂੰਗਾ ਕਿ ਇਹ ਆਪਣੇ ਵਾਤਾਵਰਨ ਨੂੰ ਸੁਧਾਰਨ 'ਚ ਹੀ ਬਹੁਤ ਮਦਦ ਕਰ ਰਹੀ ਹੈ। ਜੇ ਦੂਸਰੀਆਂ ਫਸਲਾਂ ਦੀ ਗੱਲ ਕਰੀਏ ਤਾਂ ਬਹੁਤ ਸਾਰਾ ਪਾਣੀ ਲਿਆ ਜਾ ਰਿਹਾ, ਜਿਹੜਾ ਆਪਣਾ ਪੀਣ ਵਾਲਾ ਪਾਣੀ ਉਹ ਵਰਤਿਆ ਜਾ ਰਿਹਾ ਵਾ। ਅਤੇ ਜੇ ਬਾਗਾਂ ਦੀ ਗੱਲ ਕਰੀਏ, ਬਾਗਾਂ ਨੂੰ ਅਗਰ ਅਸੀਂ ਲਾਉਂਦੇ ਆਪਣੇ ਬਾਗ ਦੇ ਵਿੱਚ ਤਾਂ ਵ ਰੁੱਖ ਦੇ ਲਾਉਣ ਦੇ ਨਾਲ ਵਾਤਾਵਰਨ ਵਿੱਚ ਹਵਾ ਦੀ ਸਫਾਈ ਦੇ ਵਿੱਚ ਬਹੁਤ ਸਹਾਇਤਾ ਕਰਦੀ ਆ। ਅਤੇ ਉਸ ਤੋਂ ਇੱਦਾਂ ਹੀ ਜੇ ਬਾਗਾਂ ਨੂੰ ਅਸੀਂ ਡਰਿਪ ਅਤੇ ਇਰੀਗੇਸ਼ਨ 'ਤੇ ਲਾਈਏ, ਤੁਪਕਾ ਸਿੰਚਾਈ 'ਤੇ ਲਾਈਏ, ਤਾਂ ਬਹੁਤ ਘੱਟ ਪਾਣੀ ਉਹ 'ਤੇ ਵਰਤਿਆ ਜਾਊਗਾ ਅਤੇ ਬਹੁਤ ਹੀ ਉਹਦੇ ਨਾਲ ਆਪਾਂ ਘੱਟ ਪਾਣੀ ਦੇ ਨਾਲ ਸਹੀ ਖਾਦਾਂ ਪਾ ਕੇ ਅਤੇ ਬਹੁਤ ਸੋਹਣਾ ਆਪਾਂ ਮੁਨਾਫਾ ਕਮਾ ਸਕਦੇ ਹਾਂ। ਇਸ ਲਈ ਮੈਂ ਹਰ ਕਿਸਾਨ ਵੀਰ ਨੂੰ ਅਪੀਲ ਕਰੂੰਗਾ ਕਿ ਆਪਣੀ ਰਵਾਇਤੀ ਖੇਤੀ ਤੋਂ ਹਟ ਕੇ, ਮੈਨੂੰ ਪਤਾ ਹੈ ਕਿ ਇੱਕਦਮ ਨਹੀਂ ਹਟਿਆ ਜਾ ਸਕਦਾ, ਤੁਸੀਂ ਉਹਦੇ ਨਾਲ ਨਾਲ ਕੁਝ ਖੇਤਾਂ ਦੇ ਵਿੱਚ ਬਾਗ ਲਾਉਣ ਦੀ ਕੋਸ਼ਿਸ਼ ਕਰੋ, ਕੁਝ ਖੇਤਾਂ 'ਚ ਸਬਜ਼ੀ ਲਾਉਣ ਦੀ ਕੋਸ਼ਿਸ਼ ਕਰੋ ਕਿ ਤਾਂ ਜੋ ਆਪਣੇ ਕੋਲ ਅਗਰ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਬਾਕੀ ਰਵਾਇਤੀ ਫਸਲਾਂ ਦਾ ਨਹੀਂ ਮਿਲਦਾ ਪਾਸੇ, ਤਾਂ ਆਪਾਂ ਇੱਧਰ ਨੂੰ ਸ਼ਿਫਟ ਹੋ ਸਕੀਏ, ਕਿਉਂਕਿ ਇੱਕਦਮ ਕਿਸੇ ਚੀਜ਼ ਤੋਂ ਸ਼ਿਫਟ ਹੋਣਾ ਬੜਾ ਮੁਸ਼ਕਲ ਹੁੰਦਾ। ਅਤੇ ਇਸ ਲਈ ਮੈਂ ਕਹਿੰਦਾ ਕਿ ਹੁਣੇ ਰਵਾਇਤੀ ਕਿਸਾਨ ਵੀਰਾਂ ਨੂੰ ਰਵਾਇਤੀ ਖੇਤੀ ਦੇ ਨਾਲ ਬਾਗਬਾਨੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਉਹਦੇ ਵਿੱਚ ਸਾਡਾ ਮਹਿਕਮਾ ਹਰ ਤਰ੍ਹਾਂ ਨਾਲ ਟੈਕਨੀਕਲੀ ਜੇ ਅਸੀਂ ਗ ਜਾਣਕਾਰੀ ਦੇਣ ਦੀ ਗੱਲ ਕਰੀਏ, ਜੇ ਉਸ ਤੋਂ ਇਲਾਵਾ ਜੇ ਆਪਾਂ ਉਹਦੀ ਵਿੱਤੀ ਸਹਾਇਤਾ ਦੇਣ ਦੀ ਗੱਲ ਕਰੀਏ, ਤਾਂ ਸਾਰੀ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਹੈ। ਫਸਲ ਉਗਾਉਣੀ ਇੰਨੀ ਔਖੀ ਨਹੀਂ ਹੁੰਦੀ, ਬਾਗ ਉਗਾਉਣਾ ਇੰਨਾ ਔਖਾ ਨਹੀਂ ਹੁੰਦਾ, ਜਾਂ ਸਬਜ਼ੀ ਲਾਉਣੀ ਇੰਨੀ ਔਖੀ ਨਹੀਂ ਹੁੰਦੀ। ਸਭ ਤੋਂ ਜੇਕਰ ਮਹੱਤਵਪੂਰਨ ਗੱਲ ਹੈ ਉਹਨੂੰ ਵੇਚਣਾ। ਉਹਨੂੰ ਵੇਚਣ ਦਾ ਢੰਗ ਕੀ ਹੈ ਤੁਹਾਡੇ ਕੋਲ, ਕੀ ਕਰਦੇ ਹੋ ਤੁਸੀਂ, ਠੀਕ ਹੈ। ਅਗਰ ਸਭ ਤੋਂ ਆਪਾਂ ਮੇਨ ਹੀ ਗੱਲ ਕਰੀਏ, ਜੇਕਰ ਸਾਡੀ ਕੋਈ ਸਬਜ਼ੀ ਦੀ ਤੁੜਾਈ ਹੁੰਦੀ ਆ, ਉਹਨੂੰ ਅਸੀਂ ਕਿਸ ਤਰੀਕੇ ਨਾਲ ਆਪਣੇ ਖੇਤ 'ਚੋਂ ਪੈਕ ਕਰਦੇ ਆ। ਬਹੁਤ ਸਾਰੇ ਜ਼ਿਮੀਂਦਾਰ ਬੋਰਿਆਂ 'ਚ ਜਾਂ ਉੱਦਾਂ ਹੀ ਕਿਸੇ ਵੇਲੇ ਖੁੱਲ੍ਹੀ ਹੀ ਵੀ ਮੈਂ ਦੇਖਿਆ ਹੈ ਕਿ ਗੋਭੀ ਖੁੱਲ੍ਹੀ ਟਰਾਲੀਆਂ ਦੇ ਵਿੱਚ ਵੀ ਲੈ ਕੇ ਜਾ ਸਕਦੇ ਆ। ਤੁਸੀਂ ਇਹ ਹਿਸਾਬ ਲਾਓ ਕਿ ਜੇਕਰ ਆਪਾਂ ਮਾਰਕੀਟ 'ਚ ਕੋਈ ਚੀਜ਼ ਲੈਣ ਜਾਈਏ, ਆਪਾਂ ਹਮ ਕਿਹੜੀ ਚੀਜ਼ ਨੂੰ ਜ਼ਿਆਦਾ ਪਹਿਲ ਦੇਵਾਂਗੇ? ਹਮੇਸ਼ਾ ਉਹ ਚੀਜ਼ ਨੂੰ ਪਹਿਲ ਦੇਵਾਂਗੇ ਜਿਹੜੀ ਸਾਨੂੰ ਸੋਹਣੀ ਲੱਗੂਗੀ, ਸਾਫ਼ ਸੁਥਰੀ ਲੱਗੂਗੀ, ਜਿਹਦੀ ਪ੍ਰੋਪਰ ਪੈਕਿੰਗ ਹੋਈ ਹੋਊਗੀ। ਅਤੇ ਫਿਰ ਆਪਾਂ ਆਪਣੀ ਉਪਜ ਨੂੰ ਕਿਉਂ ਇੱਦਾਂ ਵੇਚ ਰਹੇ ਹਾਂ? ਕਿਉਂ ਆੜ੍ਹਤੀਆਂ ਨੂੰ ਆਪਾਂ ਕਹਿੰਦੇ ਹਾਂ ਕਿ ਇਹਦਾ ਜੋ ਵੀ ਦਾਮ ਲੱਗਦਾ ਲਾਓ? ਆਪਾਂ ਉਹਨੂੰ ਸਹੀ ਤਰੀਕੇ ਦੇ ਨਾਲ ਆਪਣੀ ਖੇਤ ਦੇ ਵਿੱਚੋਂ ਹੀ ਗ੍ਰੇਡਿੰਗ ਕਹੀਏ, ਚਾਹੇ ਉਹ ਫਲਾਂ ਦੀ ਗੱਲ ਆ, ਚਾਹੇ ਉਹ ਸਬਜ਼ੀਆਂ ਦੀ ਗੱਲ ਆ, ਉਹਨੂੰ ਤੁਸੀਂ ਵਧੀਆ ਨੂੰ ਵੱਖਰੇ ਕਰ ਲਓ, ਥੋੜ੍ਹੇ ਘੱਟ ਨੂੰ ਉਸ ਤੋਂ ਵੱਖਰੇ ਕਰ ਲਓ। ਤੁਹਾਨੂੰ ਕੀ ਹੈ ਕਿ ਉਹਦਾ ਫਿਰ ਤੁਹਾਡਾ ਵੱਖਰਾ ਵੱਖਰਾ ਉਹਦਾ ਦਾਮ ਲੱਗੂਗਾ। ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਹੋਰ ਜ਼ਿਆਦਾ ਮੁਨਾਫਾ ਕਮਾ ਸਕਦੇ ਹੋ।
ਅੱਜ ਹਰ ਕੋਈ ਕਿਸੇ ਨਾ ਕਿਸੇ ਬਿਮਾਰੀ ਨਾਲ ਗ੍ਰਸਤ ਹੈ। ਫਲਾਂ ਅਤੇ ਸਬਜ਼ੀਆਂ ਵਿੱਚ ਬਹੁਤ ਜ਼ਿਆਦਾ ਖਾਦਾਂ ਅਤੇ ਦਵਾਈਆਂ ਦੀ ਵਰਤੋਂ ਹੋ ਰਹੀ ਹੈ। ਸਾਨੂੰ ਖੇਤੀ ਵਿੱਚ ਇਸ ਦੀ ਅੰਧਾਧੁੰਦ ਵਰਤੋਂ ਰੋਕਣ ਲਈ ਅੱਗੇ ਆਉਣਾ ਪਵੇਗਾ ਅਤੇ ਘੱਟੋ ਘੱਟ ਆਪਣੀ ਵਰਤੋਂ ਲਈ ਘਰੇਲੂ ਫਲ ਅਤੇ ਸਬਜ਼ੀਆਂ ਨੂੰ ਕੁਦਰਤੀ ਢੰਗ ਨਾਲ ਪੈਦਾ ਕਰਨਾ ਪਵੇਗਾ। ਇਸ ਨਾਲ ਸਾਡੀ ਸਿਹਤ ਅਤੇ ਆਮਦਨ ਦੋਨੋਂ ਸਲਾਮਤ ਰਹਿਣਗੇ ਅਤੇ ਸਾਡੇ ਘਰ ਪਰਿਵਾਰ ਸੁਖੀ ਰਹਿਣਗੇ।